ਉਹਨਾਂ ਨੂੰ ਪੁੱਛੋ ਜਾਏ ਰਾਮ ਦੇ ਥੱਲੇ ਭੂਤਰੇ ਹੋਏ ਆ।
ਨਹੀਂ, ਗੱਲਬਾਤ ਹੈ ਕੀ ਮਾਤਾ ਜੀ?
ਦੱਲੇ ਤੇ ਉਹ ਵਾ ਨਾਲ ਜਿੱਦਾਂ ਧੰਦੇ ਕਰਦੇ, ਨਾਲ ਲੋਕਾਂ ਦੀ ਕੁੜੀਆਂ ਨੂੰ ਫਸਾਉਂਦੇ,
ਕੀ ਗੱਲ ਕੀ ਹੋਈ ਆ?
ਭਾਜੀ
ਨਾਲ ਵਿਚਾਰੇ ਕਰਦੇ।
ਨਹੀਂ, ਉਹ ਕਹਿੰਦੇ ਮੈਂ ਆਪਣੀ ਆਪਣੇ ਭਰਾ ਨੂੰ ਰੱਖਿਆ ਕਹਿੰਦੇ।
ਇੱਕ ਮਿੰਟ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ।
ਭਰਾ ਨੂੰ ਰੱਖਿਆ
ਹਾਂਜੀ।
ਭਾਜੀ, ਪਹਿਲੇ ਸਾਡੇ ਘਰ ਆਂਦਾ ਰਿਹਾ, ਰੱਖੜੀਆਂ ਬੰਨ੍ਹਦਾ ਰਿਹਾ।
ਹੈ।
ਹੂੰ
ਕੌਣ ਇਹ ਮੁੰਡਾ ਇਹਨਾਂ ਦਾ ਘਰ ਵਾਲਾ?
ਫਿਰ ਇਹਨਾਂ ਨੇ ਜੀ, ਇਹਨਾਂ ਦਾ ਮੁੰਡਾ ਪਹਿਲੇ ਰੱਖੜੀਆਂ ਬੰਨ੍ਹਦਾ ਰਿਹਾ।
ਐ ਐਨੇ ਨਾ ਐਨੇ ਕੀਤਾ ਜੋ
ਸਾ ਚੁੱਪ ਕਰੋ। ਆ ਜਿਹੜੀ ਇੱਕ ਇਹਨਾਂ ਨੇ
ਅਮਾਂ ਨੇ ਕੀਤਾ ਜੋ ਕੀਤਾ, ਚੋਰੀ
ਕੀ ਕੀਤਾ ਕੀ ਜੀ ਇਹਨੇ?
ਗੱਲ ਲੈ ਦੇਖੋ ਜੀ,
ਛੱਪੀ ਘਰੋਂ ਚੀਜ਼ ਲੈਣ ਗਈ ਤੇ ਲਾਵਾਂ ਕਰਵਾਤੀਆਂ।
ਅੱਛਾ,
ਇਹਨਾਂ ਦਾ ਧੱਕੇ ਨਾਲ ਹੀ
ਕੀ ਕੀਤਾ ਕੀ ਨਹੀਂ ਕੀਤਾ ਨਾ
ਤੇ ਮਰਜ਼ੀ ਨਾਲ ਵਿਆਹ ਨਹੀਂ ਹੋਇਆ?
ਵਿਆਹ ਕਰਾਤਾ ਇਹਨਾਂ ਨੇ।
ਨਾ।
ਨਹੀਂ, ਕੁ- ਕੁੜੀ ਦੀ ਮਦਰ ਕੌਣ ਆ?
ਕੁੜੀ ਦੀ ਮਾਤਾ ਨੂੰ ਪਤਾ ਹੀ ਨਹੀਂ, ਉਹਨੂੰ ਪਤਾ ਹੀ ਨਹੀਂ,
ਤੁਸੀਂ ਹੋ? ਕੀ ਨਾਮ ਤੁਹਾਡਾ?
ਦੇਵੀ।
ਅਹ, ਕੀ ਗੱਲਬਾਤ ਕੀ ਹੋਈ ਸੀਗੀ?
ਉਹਨੂੰ ਪਤਾ ਹੀ ਨਹੀਂ।
ਭਾਜੀ, ਗੱਲ ਇਹ ਹੋਈ ਸੀ, ਮੈਂ ਦੱਸਦੀ, ਮੈਂ ਮਾਸੀ ਆ ਇਹਨਾਂ ਦੀ। ਗੱਲ ਇਹ ਹੋਈ ਜੀ ਪਹਿਲੇ।
ਸੋ ਦੇਖ ਸਕਦੇ ਹੋ ਕਿ ਉਹ ਅੰਦਰ ਜਾ ਰਹੇ ਆ ਤੇ ਦੂਜੀ ਧਿਰ ਵੀ ਬਾਹਰ ਆ। ਸਰ, ਹੈ ਕੀ ਮਾਮਲਾ ਕੀ ਹੈ?
ਕੁਛ ਨਹੀਂ ਹੈ, ਦਰਖਾਸਤ ਆਈ ਹੈ ਜੀ।
ਕੀ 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 ਦਰਖਾਸਤ ਕੀ ਆਈ ਸੀਗੀ? ਉਹ ਦੱਸ ਤੇ ਦਿਓ ਥੋੜਾ ਮਾਮਲੇ ਦਾ।
ਅਜੇ ਆਈ ਹੈ ਜੀ, ਅਜੇ ਦਰਖਾਸਤ ਆਈ ਹੈ। ਇੱਧਰ ਆਓ ਬੀਬੀ, ਇੱਧਰ ਆਓ, ਇੱਧਰ ਆਓ।
ਉਹ ਕੀ ਮਸਲਾ? ਇੰਨਾ ਹੰਗਾਮਾ ਹੋ ਰਿਹਾ ਸਰ ਥਾਣੇ ਦੇ ਵਿੱਚ, ਇੰਨਾ ਹੰਗਾਮਾ ਤੁਹਾਡੇ ਸਾਹਮਣੇ ਹੋ ਰਿਹਾ, ਤੁਸੀਂ ਕੀ ਕਰ ਰਹੇ ਹੋ ਫਿਰ?
ਕੋਈ ਕੰਮ ਨਹੀਂ ਹੋਇਆ ਜੀ, ਕੋਈ ਕੰਮ ਨਹੀਂ ਹੋਇਆ।
ਤੁਸੀਂ ਕੀ ਕਰ ਰਹੇ ਹੋ?
ਦਰਖਾਸਤ ਇੱਧਰ ਆਓ ਬੀਬੀ।
ਨਹੀਂ ਰਾਜ ਜੀ, ਕਰ ਕੀ ਰਹੇ ਹੋ? ਤੁਹਾਡੇ ਸਾਹਮਣੇ ਇੰਨੇ ਬੰਦੇ ਲੜ ਰਹੇ ਆ, ਹੰਗਾਮਾ ਕਰ ਰਹੇ ਆ।
ਅਜੇ ਵੀਰ ਜੀ ਦਰਖਾਸਤ ਆਈ ਹੈ, ਅਸੀਂ ਵੇਖਣ ਲੱਗੇ ਬਸ।
ਨਹੀਂ, ਤੁਹਾਡੇ ਸਾਹਮਣੇ ਤਾਂ ਲੜ ਰਹੇ ਹੋ, ਤੁਸੀਂ ਕਹਿੰਦੇ ਮੈਂ ਦਰਖਾਸਤ ਹੀ ਆਈ ਹੈ।
ਇੱਧਰ ਆਓ ਬੀਬੀ।
ਕੀ ਕੰਟਰੋਲ ਕੀਤਾ ਤੁਸੀਂ?
ਕੋਈ ਨਹੀਂ, ਕੋਈ ਅਜੇ ਆਏ ਨਹੀਂ, ਦਰਖਾਸਤ ਲੈ ਕੇ ਆਏ ਨੇ।
ਨਹੀਂ, ਥਾਣੇ ਦੇ ਵਿੱਚ ਤੁਹਾਡੇ ਕੋਲ ਕੀ ਕੰਟਰੋਲ ਕੀ ਹੈ?
ਇੱਧਰ ਆਓ ਬੀਬੀ, ਇੱਧਰ ਆਓ। ਅਜੇ ਦਰਖਾਸਤ ਲੱਗੀ ਅੱਜ ਕੋਈ ਨਹੀਂ ਨਾ, ਇਹਨਾਂ ਲਿਆਓ ਬੁਲਾ।
ਕੀ ਹੈ ਕੀ ਵਿਵਾਦ ਦੱਸੋ ਥੋੜਾ। ਕੀ ਦਰਖਾਸਤ ਆਈ ਹੈ?
ਕੋਈ ਨਹੀਂ ਜੀ, ਵੇ- ਵੇਖਦੇ ਹਾਂ ਕਿਹੜੀ ਦਰਖਾਸਤ ਆ, ਵੇਖ ਲੈ ਜੀ, ਹੁਣੇ ਵੇਖ ਲੈ।
ਕਿੰਨਾ ਵੱਲੋਂ ਦਰਖਾਸਤ ਆਈ ਹੈ ਤਾਂ ਦੱਸ ਦਿਓ।
ਉਹ ਬੁਲਾਓ ਉਹਨਾਂ ਨੂੰ,
ਕੀ ਦਰਖਾਸਤ ਵਸੂਲ ਕੀ ਹੋਈ, ਕੰਪਲੇਂਟ ਕੀ ਹੈ ਦੱਸੋ ਜੀ।
ਇੱਧਰ ਆਓ, ਇੱਧਰ ਆਓ, ਇੱਧਰ ਆਓ।
ਹੰਗਾਮਾ ਕਰ ਰਹੇ ਬੰਦੇ ਕੀ ਸਰ?
ਅੱਜ ਕੋਈ ਕੰਮ ਨਹੀਂ ਹੋਇਆ ਜੀ, ਕੋਈ ਕੁਛ ਨਹੀਂ ਹੋਇਆ ਜੀ।
ਇਹ ਦੇਖੋ ਕੀ ਹੋ ਰਿਹਾ।
ਇਹ ਵੈਸੇ ਆਪਸੇ ਬਹਿਸ ਬਹਿਸ ਬਾਈ ਨਹੀਂ ਹੋ ਰਹੀ ਜੀ, ਨਹੀਂ ਹੋ ਰਹੀ।
ਨਹੀਂ ਨਹੀਂ, ਇਹ ਹੰਗਾਮਾ ਨਹੀਂ ਹੋ ਰਿਹਾ ਤੁਹਾਡੇ ਸਾਹਮਣੇ? ਸਰ, ਕੀ ਹੈ ਕਿ ਵਿਵਾਦ ਦੱਸੋ, ਗੱਲ ਕੀ ਸੀ?
ਹਾਂਜੀ ਸਰ, ਕੀ ਮਾਮਲਾ ਕੀ ਹੈ ਸਰ?
ਕੋਈ ਗੱਲ ਹੀ ਨਹੀਂ ਦੱਸਦੇ ਵੇ, ਪਤਾ ਨਹੀਂ ਕਿਉਂ ਵਿਵਾਦ ਹੈ ਕੀ ਹੈ ਸਾਰਾ ਇਹ।
ਇਹਨੂੰ ਬੁਲਾ, ਇਹਨੂੰ ਬੁਲਾ। ਕੁਛ ਨਹੀਂ ਹੋਇਆ ਜੀ, ਬੁਲਾ, ਦਰਖਾਸਤ ਦਿੱਤੀ ਹੈ।
ਕੁਛ ਨਹੀਂ ਹੋਇਆ। ਇਹ ਥਾਣੇ ਕਿੱਦਾਂ ਆ ਗਏ ਫਿਰ? ਥਾਣੇ ਕੀ ਕਰਨ ਆਏ ਜੀ ਇਹ? ਨਹੀਂ, ਕੁਛ ਹੋਇਆ ਨਹੀਂ ਤੇ ਫਿਰ ਥਾਣੇ ਕੀ ਕਰਨ ਆਏ ਹੋ?
ਚਲੋ ਆਓ ਇੱਧਰ, ਆਓ ਜੀ, ਇੱਧਰ ਆਓ ਜੀ।
ਸਰ, ਕੀ ਮਾਮਲਾ ਕੀ ਸਰ? ਸਰ, ਆਪਸ ਵਿੱਚ ਲੜਦੇ ਪਏ ਥਾਣੇ, ਮਾਮਲਾ ਕੀ ਹੈ? ਰਾਜੀ, ਮਾਮਲਾ ਦਾ
ਮੀਆਂ ਬੀਬੀ ਆਹ ਦੇਖੋ, ਮੀਆਂ ਬੀਬੀ ਪਹਿਲਾਂ ਰੱਖੜੀਆਂ ਬਣਵਾਉਂਦੇ ਆ।
ਬੁਲਾ ਇਹਨਾਂ ਨੂੰ। ਗੁਰਲੀਨ, ਗੁਰਲੀਨ ਨਹੀਂ, ਗੁਰਲੀਨ।
ਦੇਖੋ, ਰੱਖੜੀ ਬਣਵਾਉਂਦੇ ਦੀ ਫੋਟੋ। ਪਹਿਲਾਂ ਭੈਣ ਭਰਾ ਸੀ, ਬਾਅਦ ਚੋਂ ਮੀਆਂ ਬੀਬੀ ਬਣ ਗਏ। ਦੇਖੋ, ਰਿਸ਼ਤਾ ਬਦਨਾਮ ਕੀਤਾ ਇਹਨਾਂ ਨੇ।
ਦਿਖ ਨਹੀਂ ਰਹੀ ਹੈ। ਬ੍ਰਾਈਟਨੈਸ ਔਨ ਕਰਨਾ।
ਮੈਂ ਆਜੋ ਅੰਦਰ ਕਰਾ ਦਿੰਦੀ ਤੁਹਾਨੂੰ।
ਮੇਰੀ ਗੱਲ ਚਾਰ ਸਾਲਾਂ ਤੋਂ ਮੇਰੀ ਗੱਲ ਸੁਣੋ, ਇੱਕ ਦੂਜੇ ਨਾਲ ਠੀਕ ਆ, ਆਉਂਦੇ ਜਾਂਦੇ ਸੀ ਘਰੇ, ਠੀਕ ਆ, ਰੋਟੀ ਪਾਣੀ ਖਾਣਾ, ਇਹਨਾਂ ਨੂੰ ਕੋਈ ਲੋੜ ਹੁੰਦੀ ਸੀ ਨਹੀਂ?
ਨਹੀਂ, ਮੈਂ ਭੈਣ ਭਰਾ ਨਹੀਂ ਹਲੇ ਤੁਸੀਂ?
ਇਹਨਾਂ ਨੂੰ ਕਿਸੇ ਚੀਜ਼ ਦੀ ਲੋੜ ਹੁੰਦੀ, ਫੋਨ ਕਰਦੇ, ਸਾਨੂੰ ਇੰਨੇ ਪੈਸੇ ਚਾਹੀਦੇ ਗੁਰਵਿੰਦਰ, ਸਾਨੂੰ ਇੰਨੇ ਪੈਸੇ।
ਜੇ ਭੈਣ ਭਰਾ ਹੁੰਦੇ ਵਿਆਹ ਕਰਾ ਲੈਂਦੇ,
ਕਿਤੇ ਜਾਣਾ ਨਾ, ਇਹਨੂੰ ਮੁੰਡੇ ਨੂੰ ਨਾਲ ਲੈ ਕੇ ਜਾਣਾ, ਉਦੋਂ ਨਹੀਂ ਪਤਾ ਸੀ ਰਿਸ਼ਤਾ ਹੈ। ਜਦੋਂ ਮੁੰਡੇ ਨੇ ਕਿਹਾ ਵਿਆਹ ਕਰਾਉਣਾ ਤੇ ਇਹਨਾਂ ਨੇ ਰਿਸ਼ਤਾ ਬਣਾਤਾ, ਭੈਣ ਭਰਾ ਹੈ।
ਅਸੀਂ ਸੱਚੇ ਮੂੰਹ ਨੰਗਾ ਕਰਕੇ ਗੱਲ ਕਰਦੇ, ਉਸ ਮੁੰਡੇ ਦੀ ਮਾਂ ਸੱਚੀ ਹੈ ਨਾ।
ਤੁਸੀਂ ਲੜਕੇ ਦੇ ਕੀ ਲੱਗਦੇ ਹੋ?
ਮੇਰਾ ਭਰਾ ਹੈ ਉਹ, ਮੇਰੀ ਮਾਮੀ ਆ ਇਹ,
ਅੱਛਾ, ਰੀਅਲ ਬ੍ਰਦਰ ਤੁਹਾਡਾ, ਠੀਕ ਹੈ।
ਮੇਰੀ ਗੱਲ ਸੁਣੋ,
ਉਹ ਕਹਿੰਦੇ
ਨਹੀਂ,
ਅੰਦਰ ਆ ਕੇ ਗੱਲ ਸੁਣੋ
ਮੇਰੀ ਮਾਮੀ ਆ।
ਜਿਹੜਾ ਕੰਪਲੇਂਟ ਕੀ ਦਰਜ ਹੋਈ ਥਾਣੇ 'ਚ, ਕੀ ਹੋਇਆ?
ਤੁਸੀਂ।
ਇਹਨਾਂ ਨੇ ਕੰਪਲੇਂਟ ਦਿੱਤੀ ਹੈ ਕਿ ਨਾ ਇਹਨਾਂ ਦਾ ਮੁੰਡਾ ਜ਼ਬਰਦਸਤੀ ਰੱਖਿਆ ਹੋਇਆ ਸੀ।
ਠੀਕ ਹੈ।
ਭਾਜੀ, ਥਾਣੇ 'ਚ ਉਹਦੀ ਨਾ ਇੰਨੀ ਗੱਲ ਹੋਈ, ਇਹਨਾਂ ਨੇ ਕਿਹਾ ਤੁਸੀਂ ਮੁੰਡਾ ਰੱਖ ਲਓ, ਏਦਾਂ ਹੱਥ ਜੋੜਦੀ ਕਹਿੰਦੀ ਏਦਾਂ, ਕਹਿੰਦੀ ਮੇਰੇ ਲਈ ਮਰ ਗਿਆ, ਕਹਿੰਦੀ ਮੈਨੂੰ, ਕਹਿੰਦੀ ਮੁੰਡੇ ਨੇ ਐਲਸੀਡੀ ਤੋੜੀ ਆ।
ਅੱਛਾ, ਮੁੰਡੇ ਦੀ ਮਾ- ਮਾਤਾ ਕਹਿੰਦੀ ਇੰਨੀ ਗੱਲ?
ਹਾਂ, ਮੁੰਡੇ ਦੀ ਮਾਂ ਨੇ ਇੰਨੀ ਗੱਲ ਕਹੀ, ਕਹਿੰਦੀ ਮੁੰਡੇ ਨੇ ਐਲਸੀਡੀ ਤੋੜੀ ਆ, ਮੈਨੂੰ ਕਹਿੰਦੀ ਐਲਸੀਡੀ ਚਾਹੀਦੀ, ਮੈਨੂੰ ਕਹਿੰਦੀ ਮੁੰਡਾ ਨਹੀਂ ਚਾਹੀਦਾ। ਹੁਣ ਇਹਨੂੰ ਮੁੰਡਾ ਚਾਹੀਦਾ। ਉਦੋਂ ਤਾਂ ਇੰਨੀਆਂ ਗੱਲਾਂ ਕਰਦੇ ਸੀ।
ਤੇ ਮੁੰਡਾ ਹੁਣ ਇਸ ਵੇਲੇ ਕਿਹਦੇ ਕੋਲ ਰਹਿੰਦਾ?
ਮੁੰਡਾ ਮੇਰੇ ਮਾਮਾ ਮਾਮੀ ਦੇ ਕੋਲ ਆ। ਮੁੰਡਾ ਖੁਦ ਕਹਿੰਦਾ ਮੈਂ ਜਾਣਾ ਹੀ ਨਹੀਂ, ਮੈਨੂੰ ਕੁੱਟਦੇ ਆ।
ਨਹੀਂ ਨਹੀਂ, ਮੁੰਡਾ ਇਸ ਵੇਲੇ ਕਿਹਦੇ ਕੋਲ ਰਹਿੰਦਾ?
ਅੰਦਰ ਲੈ ਜਾਓ ਖਿੱਚ ਕੇ।
ਨਹੀਂ, ਭੈਣ ਕੋਲ ਰਹਿੰਦਾ ਆਪਣੀ?
ਹਾਂਜੀ, ਭੈਣ ਕੋਲ ਰਹਿੰਦਾ ਹੈ।
ਤੇ ਆਪਣੀ ਭੈਣ ਨਾਲ ਰਹਿ ਹੀ ਸਕਦਾ ਭਰਾ।
ਹਾਂਜੀ, ਉਹਨਾਂ ਨੇ ਜਬ ਇਲਜ਼ਾਮ ਲਾਇਆ ਕਿ ਕਿਡਨੈਪ ਕੀਤਾ ਹੋਇਆ, ਜ਼ਬਰਦਸਤੀ ਰਹਿੰਦਾ ਨਾਲ।
ਨਹੀਂ ਨਹੀਂ, ਇੱਥੇ ਸੁਣਵਾਈ ਹੋਊਗੀ, ਸੀਨੀਅਰ ਅਧਿਕਾਰੀਆਂ ਦੇ ਦ- ਦਰਵਾਜ਼ੇ ਖੁੱਲੇ ਆ।
ਇੱਥੇ police ਵਾਲੇ ਭਾਜੀ ਕੁਛ ਨਹੀਂ ਸੁਣਦੇ। ਮੈਂ police ਵਾਲੇ ਦੀ ਗੱਲ ਦੱਸਾਂ, police ਵਾਲੇ ਕਿਸੇ ਦੀ ਗੱਲ ਨਹੀਂ ਸੁਣਦੇ।
ਨਹੀਂ, ਸੀਨੀਅਰ ਅਧਿਕਾਰੀ ਬੈਠੇ ਆ, ਦਰਵਾਜ਼ੇ ਖੁੱਲੇ ਨੇ, ਉਹਨਾਂ ਦੇ ਕਿਹੜੇ ਦਰਵਾਜ਼ੇ ਬੰਦ ਆ?
ਹਾਂਜੀ ਹਾਂਜੀ
ਨਹੀਂ, ਤੁਹਾਡੀ ਇੱਥੇ ਸੁਣਵਾਈ, ਤੁਹਾਨੂੰ ਕੀ ਲੱਗਦਾ ਅੰਡਰ ਪ੍ਰੈਸ਼ਰ ਜਿਹੜਾ ਕੀਤਾ ਜਾ ਰਿਹਾ?
ਹਾਂਜੀ।
ਇਹ ਤਾਂ ਨਾ ਇਹ ਜਿਹੜੀ ਗੱਲ ਕਰਦੇ ਨਾ ਫੋਟੋ ਦੀ, ਸਭ ਝੂਠ ਆ ਭਾਜੀ। ਦੇਖੋ, ਚਾਰ ਸਾਲ ਹੋ ਗਏ ਨਾਲ ਰਹਿ- ਨਾਲ ਬਹਿ ਬਹਿ ਕੇ ਜਾਂਦੀ ਸੀ, ਖੁਦ ਦੀ ਮਾਂ ਜਾਂਦੀ ਸੀ ਨਾਲ ਬਹਿ ਬਹਿ ਕੇ। ਕਦੇ ਸਾਨੂੰ ਇੰਨੇ ਪੈਸੇ ਚਾਹੀਦੇ, ਰਾਸ਼ਨ ਪਾਣੀ ਤੱਕ ਮੁੰਡੇ ਤੋਂ ਮੰਗਵਾਉਂਦੇ ਸੀਗੇ। ਮੁੰਡੇ ਨਾਲ ਜਿੱਥੇ ਜਾਣਾ ਆਪਣੀ ਫੈਮਿਲੀ ਨੂੰ ਲੈ ਕੇ ਜਾਂਦਾ ਤੇ ਇਹਨਾਂ ਦੀ ਫੈਮਿਲੀ ਨੂੰ ਲੈ ਕੇ ਜਾਂਦਾ ਸੀ। ਮਾਂ ਕਹਿੰਦਾ ਸੀਗਾ, ਸਾਰਾ ਕੁਝ ਕਰਦਾ ਰਿਹਾ। ਅਜੇ ਕਹਿੰਦੀ ਕਿ ਇਹ ਮੁੰਡਾ ਗਲਤ ਹੋ ਗਿਆ ਤੇ ਇੱਥੇ ਮੁੰਡਾ ਗਲਤ ਆ।
ਜੀ।
ਵਿਆਹ ਦੇ ਆਰੋਪ ਲਗਾਉਂਦੇ ਵੇ ਭੈਣ ਭਰਾ
ਜਿਹੜੇ
ਭਾਜੀ, ਉਹ ਗੱਲ ਹੈ ਨਹੀਂ ਕਿ ਵਿੱਚ ਡੇਢ ਡੇਢ ਮਹੀਨਾ ਵਿਆਹ ਨੂੰ ਹੋ ਗਿਆ।
ਉਹ ਕਹਿੰਦੇ ਪਹਿਲਾਂ ਰਖੜੀ ਬੰਦੇ ਰਹੇ ਤਾਂ ਬਾਅਦ ਵਿੱਚ।
ਭਾਜੀ, ਏਦਾਂ ਦਾ ਕੁਝ ਨਹੀਂ ਹੈਗਾ। ਅੱਜ ਤਾਂ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਤੁਰੀ ਜਾਵਾਂ ਤਾਂ ਕੀ ਗੱਲ? ਜ਼ਰੂਰੀ ਨਹੀਂ ਕਿ ਹਰ ਗ- ਬੰਦਾ ਗਲਤ ਬੰਦੇ ਨਾਲ ਹੀ ਜਾਂਦਾ, ਭਰਾ ਵੀ ਹੋ ਸਕਦਾ। ਹਰ ਬੰਦਾ ਗਲਤ ਬੰਦੇ ਨਾਲ ਨਹੀਂ ਜਾਂਦਾ। ਅੱਜ ਕੱਲ ਤਾਂ ਭੈਣਾਂ ਨਾਲ ਭਰਾ ਜਾਂਦੇ, ਕਹਿੰਦੇ ਗਲਤੀ ਆ। ਜਿਹੜੀ ਸਿੱਧੀ ਜੀ ਗੱਲ ਆ, ਮੈਂ ਮੂੰਹ ਤੇ ਕਹਿੰਦੀ ਆ।
ਤੇ ਵਿਆਹ ਵਿਆਹ ਨੂੰ ਵਿਆਹ ਨੂੰ ਕਿੰਨਾ ਸਮਾਂ ਹੋ ਗਿਆ?
ਇਹਨਾਂ ਨੂੰ ਦੋ ਮਹੀਨਾ ਦੂਜਾ ਮਹੀਨਾ ਜਾਂਦਾ ਪਿਆ ਵਿਆਹ ਨੂੰ।
ਅੱਛਾ, ਦੂਜਾ ਤੀਜਾ ਮਹੀਨਾ ਹੋ ਗਿਆ ਵਿਆਹ ਨੂੰ।
ਉਹ ਕੁੜੀ ਕਿੱਥੇ ਦੀ?
ਕੁੜੀ ਇਹਨਾਂ ਦੇ ਦੋ ਗਲੀ ਸਾਡੀ ਦੂਜੀ ਗਲੀ 'ਚ ਰਹਿੰਦੀ ਆ।
ਤੇ ਕੁੜੀ ਜਿਹੜੀ ਹੈ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ ਉਹਨੇ ਵੀ?
ਹਾਂਜੀ, ਇਹਨਾਂ ਨੇ ਆਪਣੇ ਘਰੇ ਕੁੜੀ ਨੇ ਬੜਾ ਕੁਝ ਦੱਸਿਆ। ਕਹਿੰਦੀ ਤਿੰਨ ਮਹੀਨੇ ਕੁੜੀ ਨੇ ਤਰਲੇ ਮਾਰੇ ਘਰੇ, ਇਹਨਾਂ ਨੇ ਵੀ ਜਾ ਕੇ ਤਰਲੇ ਮਾਰੇ। ਕਹਿੰਦੀ ਮੈਂ ਮੈਰਿਜ ਕਰਾਉਣੀ ਮੁੰਡੇ ਨਾਲ। ਘਰ ਦੇ ਕਹਿੰਦੇ ਨਹੀਂ, ਉਹ ਚੰਗਾ ਨਹੀਂ ਹੈਗਾ। ਜਦੋਂ ਖਾਂਦੇ ਸੀ ਉਦੋਂ ਮੁੰਡਾ ਚੰਗਾ ਸੀਗਾ, ਜਦੋਂ ਮੈਰਿਜ ਦੀ ਗੱਲ ਕੀਤੀ ਉਦੋਂ ਮੁੰਡਾ ਚੰਗਾ ਨਹੀਂ ਹੈਗਾ।
ਮੁੰਡਾ ਮਾੜਾ ਮੈਰਿਜ ਕਰਾਈ, ਕੋਈ ਗਲਤ ਤਾਂ ਨਹੀਂ ਕੀਤਾ ਉਹਨੇ।
ਤਰਲੇ ਮਾਰਦੇ ਨੇ ਘਰ ਜਾ ਜਾ ਕੇ ਇਹ। ਤੇ ਅੱਜ ਇਹ ਕਿੱਥੋਂ ਗਲਤ ਹੋ ਗਿਆ ਦੱਸੋ?
ਕੀ ਕਰਾਇਆ ਉਹਨਾਂ ਨੇ?
ਜਦੋਂ ਮੁੰਡਿਆਂ ਨਾਲ ਜਾਂਦੀ ਸੀ ਬਹਿ ਬਹਿ ਕੇ ਉਦੋਂ ਮੁੰਡਾ ਸਹੀ ਸੀ ਸਾਡਾ,
ਮੈਰਿਜ ਹੀ ਕਰਾਈ ਆ ਗੁਰਵਿੰਦਰ ਨੇ, ਤਾਂ ਹਰਪ੍ਰੀਤ ਨੇ ਕੁਝ ਗਲਤ ਕੀਤਾ?
ਹੂੰ
ਹਨਾ? ਜਦੋਂ ਮੁੰਡੇ ਨੂੰ ਚੀਜ਼ਾਂ ਮੰਗਾ ਮੰਗਾ ਖਾਂਦੀਆਂ ਸੀ, ਕਦੀ ਆਹ ਲਿਆ ਦੇ, ਕਦੀ ਉਹ ਲਿਆ ਦੇ, ਮੁੰਡੇ ਨਾਲ ਘੁੰਮਦੀਆਂ ਰਹੀਆਂ।
ਮਤਲਬ ਕਿ ਜੇ ਤੁਹਾਡਾ ਕਹਿਣ ਦਾ ਮਤਲਬ ਜੇ ਪਹਿਲਾਂ ਹੀ ਇੰਨਾ ਕੁਝ ਪਤਾ ਸੀ ਤਾਂ ਉਦੋਂ ਰੋਕਣਾ ਚਾਹੀਦਾ ਸੀ।
ਹਾਂਜੀ, ਹਾਂ, ਉਦੋਂ ਉਦੋਂ ਕਿਉਂ ਉਦੋਂ ਆਪਣੀ ਕੁੜੀ ਨੂੰ ਰੋਕਦੇ, ਹਨਾ?
ਅਸੀਂ ਕਿਹਾ ਰਜਾਮੰਦੀ ਦਾ ਕਰ ਦੋ, ਮਾਂ ਨਹੀਂ ਮੰਨੀ। ਕਹਿੰਦੀ ਨਾ ਮੈਂ ਵਿਆਹ ਕਰਨਾ ਅੱਜ, ਨਾ ਮੈਂ ਵਿਆਹ ਕਰਨਾ ਕੱਲ,
ਉਦੋਂ ਕੁੜੀ ਨੂੰ ਰੋਕਦੇ।
ਹੂੰ ਥਾਣਿਆਂ ਦੇ ਥਾਣਾ ਪੰਜ ਦੇ ਹਾਲ ਦੇਖ ਲਓ, ਕਹਿੰਦੇ ਕੁਝ ਨਹੀਂ ਹੋ ਰਿਹਾ ਇੱਥੇ ਜੀ।
ਮੈਂ ਤਿੰਨ ਮਹੀਨੇ ਬਾਅਦ।
ਔਰ ਇੰਨੇ ਬੁਰੇ ਹਾਲ ਹੋ ਗਏ ਥਾਣਿਆਂ ਦੇ ਵਿੱਚ। ਆ ਗੇਟ ਲਾ ਲਏ ਗਏ ਜੀ, ਥਾਣੇ ਦੇ ਗੇਟ ਹੀ ਲਾਤੇ ਆ।
ਅੰਦਰ ਆਓ ਸਰ, ਕੁੱਟਦੇ ਪਏ ਮੁੰਡੇ ਨੂੰ, ਅੰਦਰ ਆਓ।
ਸੋ ਦੇਖ ਸਕਦੇ ਕੁੱਟਮਾਰ ਜਿਹੜੀ,
ਕੁੱਟ ਮਾਰ ਕਰਦੇ ਮੁੰਡੇ ਨੂੰ, ਕੁੱਟ ਮਾਰ ਕਰਦੇ ਪਏ ਆ। ਕੁੱਟ ਮਾਰ ਨਹੀਂ ਕਰ ਸਕਦੇ।
ਕੌਣ ਕੁੱਟਮਾਰ ਕਰ ਰਿਹਾ?
ਅੰਦਰ ਸਰ, ਤੁਸੀਂ ਵਿੱਚ ਨਾ ਆਓ ਪਲੀਜ਼, ਤੁਸੀਂ ਵਿੱਚ ਨਾ ਆਓ।
ਬਾਹਰ ਚੱਲ ਜਾਓ ਜਾਂ ਅੰਦਰ ਆ ਜਾਓ।
ਸੋ ਦੇਖ ਸਕਦੇ ਘੜੀਸਿਆ ਜਾ ਰਿਹਾ, ਦੇਖ ਸਕਦੇ ਘੜੀਸ ਘੜੀਸ ਕੇ ਲੈ।
ਉਹ ਦੇਖੋ, ਤੁਹਾਡੇ ਸਾਹਮਣੇ ਤੁਸੀਂ ਖੁਦ ਦੇਖਦੇ ਪਏ ਹੋ ਨਾ। ਮੈਂ ਤੁਹਾਨੂੰ ਪਹਿਲੇ ਕਹਿੰਦੀ ਸੀ।
ਸਤਪਾਲ ਜੀ, ਸਤਪਾਲ ਜੀ।
ਸੱਤ ਭਾਜੀ, ਕੰਮ ਮਾਮਲਾ ਕੀ ਹੈ?
ਬਾਹਰ ਚੱਲ ਜਾ ਫਿਰ, ਥਾਣੇ ਦੇ ਅੰਦਰ ਨਹੀਂ ਆ।
ਤੁਸੀਂ ਦੇ ਸਕਦੇ ਡਿਵੀਜ਼ਨ ਪੰਜ ਨੰਬਰ ਲਾ ਦੇ ਸਕਦੇ
ਡਿਵੀਜ਼ਨ ਨੰਬਰ ਪੰਜ ਦੇ।
ਸੋ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ police ਵੱਲੋਂ ਜਿਹੜਾ ਕੁੱਟਿਆ ਜਾ ਰਿਹਾ ਔਰ ਅੰਦਰ ਖਿੱਚ ਕੇ ਜਿਹੜਾ ਲੈ ਕੇ ਗਈ ਹੈ police ਉਹਨਾਂ ਨੂੰ। ਔਰ ਜਿਹੜੀ ਧਿਰ ਦੱਸੇ ਭੈਣ ਭਰਾ ਜਿਹੜੇ ਇਕੱਠੇ ਰਹਿੰਦੇ ਸੀ, ਉਹ ਬੱਚਾ ਜਿਹੜਾ ਕਹਿੰਦੇ ਭੈਣ ਕਹਿੰਦੀ ਮੈਂ ਆਪਣੇ ਭਰਾ ਨੂੰ ਨਾ ਰੱਖਣਾ, ਉਹਦੇ ਨਾਲ ਜਿਹੜੀ ਇਹ ਦੇਖ ਸਕਦੇ ਕੁੱਟਮਾਰ ਕੀਤੀ ਜਾ ਰਹੀ ਹੈ। ਔਰ ਥਾਣਾ ਪੰਜ ਦੇ ਵਿੱਚ ਦੇਖ ਸਕਦੇ ਭਾਰੀ ਹੰਗਾਮਾ ਹੋ ਰਿਹਾ ਇਸ ਵੇਲੇ। ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ public update ਟੀਵੀ ਤੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਬਿਲਕੁਲ, ਲਗਾਤਾਰ breaking news eighteen live ਤੇ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ।
ਦੇਖ ਸਕਦੇ ਹੋ ਥਾਣੇ ਦੇ ਅੰਦਰ ਹੀ ਜਿਹੜਾ ਇੱਥੇ ਲੜਾਈ ਝਗੜਾ ਹੋ ਗਿਆ ਦੋ ਪੱਖਾਂ ਦੇ ਵਿੱਚ।
ਬੁਲਾਓ ਪ੍ਰਧਾਨ ਜੀ, ਬੁਲਾਓ, ਦਬਕਾ ਨਹੀਂ ਲੱਗਦਾ ਇੰਨਾ, ਬੁਲਾਓ ਮਾੜਾ।
ਮੈਡਮ, ਦਰਵਾਜ਼ਾ ਬੰਦ ਹੈ ਮੈਡਮ ਜੀ। ਤੁਸੀਂ ਉਹ ਦੇਖ ਸਕਦੇ ਹੋ।
ਹਾਂਜੀ, ਕੀ ਗੱਲ ਕੀ ਮੈਡਮ ਤੁਸੀਂ?
ਮੁੰਡੇ ਨੂੰ ਫੜ ਕੇ ਅੰਦਰ ਵਾੜ ਕੇ।
ਚਲੋ ਅੰਦਰ ਚਲੋ ਯਾਰ।
ਵੱਡੇ ਮੁੰਡੇ ਨੂੰ, ਵੱਡੇ ਮੁੰਡੇ ਨੂੰ।
ਸੋ ਦੇਖ ਸਕਦੇ ਕੁੱਟਮਾਰ ਜਿਹੜੀ ਨ- ਸਾਹਮਣੇ ਜਿਹੜੀ ਕੈਮਰੇ ਚੱਲ ਰਹੀ ਹੈ ਔਰ ਇੰਨੀ ਧੱਕਮ ਧੱਕਾ ਜਿਹੜੀ ਥਾਣੇ ਦੇ ਵਿੱਚ। ਦੇਖੋ ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਜਿਹੜੀਆਂ ਇੱਥੇ ਭਾਰੀ ਹੰਗਾਮਾ ਜਿਹੜਾ ਕੀਤਾ ਜਾ ਰਿਹਾ।
ਜਿਵੇਂ ਤੁਸੀਂ ਬਾਹਰ ਚਲੋ।
ਚਲੋ ਚਲੋ ਬਾਅਦ ਚਲੋ ਮੇਰੇ ਘਰ ਚਲੋ।
ਇਹਨਾਂ ਨੇ ਮਾਰਿਆ, ਇਹਨਾਂ ਨੇ ਇਹਨਾਂ ਨੇ ਇਹਨਾਂ ਨੇ ਮਾਰੇ ਸਾਨੇ।
ਇਹਨਾਂ ਨੇ ਲੇਡੀਜ਼ ਲੇਡੀਜ਼ ਨੂੰ ਇਹਨਾਂ ਨੇ ਮਾਰਿਆ।
ਹਾਂਜੀ, ਇਹਨਾਂ ਨੇ ਮਾਰੇ।
ਸਰ, ਤੁਹਾਡੇ ਤੇ ਲੇਡੀਜ਼ ਨੂੰ ਹੱਥ ਲਾਉਣ ਦੇ ਦੋਸ਼ ਹੈ ਜੀ, ਤੁਸੀਂ ਲੇਡੀਜ਼ ਦੇ ਹੱਥ ਚੱਕ ਰਹੇ ਹੋ।
ਕੋਈ ਨਹੀਂ ਚੱਕਾ
ਨਹੀਂ ਰਾਜੀ, ਲੇਡੀਜ਼ ਕਿੰਨਾ ਕੁ ਸਰ, ਇੱਕ ਮਿੰਟ ਸਰ, ਕਿੰਨਾ ਕੁ
ਸਰ, ਕੀ ਇਹਨਾਂ ਲੜਾਈ ਝਗੜਾ ਆ ਮਾਮਲਾ ਹੈ ਕੀ ਇਹ ਦੱਸੋ ਤਾਂ ਸਹੀ।
ਸੁਣੋ ਸੁਣੋ ਇੱਕ ਮਿੰਟ।
ਪ੍ਰੈਸ਼ਰ ਆ ਤੁਹਾਡੇ ਤੇ ਇਸ ਚੀਜ਼ ਦਾ?
ਇਹਨਾਂ ਦੀ ਦਰਖਾਸਤ ਆਈ ਆ, ਦਰਖਾਸਤ ਡੀਲ ਕਰਨ ਲੱਗੇ ਨੇ।
ਨਹੀਂ ਨਹੀਂ
ਆਪਸ ਵਿੱਚ ਲੇਡੀਜ਼ ਦੇ ਬੋਲਦੀ ਪਈਆਂ ਨੇ।
ਨਹੀਂ, ਤੁਸੀਂ ਇੱਕ ਪਾਰਟੀ ਨਾਲ ਸ਼ਰੇਆਮ ਧੱਕਾ ਕਰ ਰਹੇ ਹੋ।
ਸਾਡੀ ਵੇਟ ਪੁਲਿਸ ਇਹਨਾਂ ਨਾਲ ਗੱਲਬਾਤ ਕਰ ਦਿੰਦੇ, ਅਸੀਂ ਨਹੀਂ ਦੇ ਰਹੇ।
ਨਹੀਂ, ਧੱਕਾ ਕਰ ਰਹੇ ਤੁਸੀਂ ਔਨ ਰਿਕਾਰਡ
ਨਹੀਂ, ਅਸੀਂ ਨਹੀਂ ਕਰ ਰਹੇ।
ਉਹ ਕਹਿ ਰਹੇ
ਕੈਮਰੇ ਤੇ ਵੀਡੀਓ,
ਅੱਜ ਆਏ
ਲੇਡੀਜ਼ ਤੇ ਹੱਥ ਚੱਕਿਆ।
ਸਾਡੇ ਲਾਈਵ ਦੇ ਵਿੱਚ ਤੁਸੀਂ ਧੱਕਾ ਕੀਤਾ ਉਹਨਾਂ ਨਾਲ।
ਅੱਜ ਇਹ ਆਈਆਂ ਨੇ, ਇਹਨਾਂ ਦੀ ਸੁਣਵਾਈ ਕਰਦੇ ਪਏ।
ਨਹੀਂ ਨਹੀਂ, police
ਜੋ ਇਹ
ਕਿਸੇ ਨੂੰ ਨਹੀਂ ਮਾਰਿਆ,
ਨਹੀਂ ਨਹੀਂ, police police ਇੱਕ ਤਰਫਾ ਗੱਲ ਕਰੇਗੀ।
ਸਾਨੂੰ ਆਪਣਾ ਸਾਡੇ ਕੋਲ
ਹੱਥ ਚੱਕਿਆ ਮੁੰਡੇ ਨੇ।
ਨਹੀਂ ਨਹੀਂ, police ਇੱਕ ਤਰਫਾ ਗੱਲ ਕਰੇਗੀ।
ਸਾਡੇ ਕੋਲ ਕੰਪਲੇਂਟ ਆਈ ਹੈ, ਸਾਨੂੰ ਕਾਰਵਾਈ ਕਰਨ ਦਿਓ।
ਹੁਣ ਸੀਪੀ ਸਾਹਿਬ ਬੜੇ ਵਧੀਆ ਲੱਗੇ jalandhar ਦੇ ਵਿੱਚ, ਪਰ ਤੁਸੀਂ ਕੀ ਕਰ ਰਹੇ ਹੋ?
ਕੋਈ ਪੁੱਛ ਲੈਣ ਦਿਓ ਸਾਨੂੰ, ਸਾਡੇ ਕੋਲ ਕੰਪਲੇਂਟ ਹੈ, ਸਾਨੂੰ ਪੁੱਛ ਲੈਣ ਦਿਓ।
ਨਹੀਂ ਨਹੀਂ, ਤੁਸੀਂ ਕਰ ਕੀ ਰਹੇ ਹੋ? ਫਿਰ ਤੁਹਾਡੇ ਕੋਲ ਥਾਣਾ ਹੀ ਨਹੀਂ ਸੰਭਾਲਿਆ ਜਾ ਰਿਹਾ ਤੁਹਾਡਾ।
ਮੌਕੇ ਦੇ ਅਫਸਰਾਂ ਨਾਲ ਗੱਲਬਾਤ, ਇਸ ਚੀਜ਼ ਦਾ ਕੋਈ ਜਵਾਬ ਨਹੀਂ ਜਿਹੜਾ ਮਿਲਿਆ, ਦੇਖ ਸਕਦੇ ਹੋ ਲਾਈਵ
ਆ ਡਿਊਟੀ ਅਫਸਰਾਂ ਦੇ ਹਾਲਾਤ ਦੇਖ ਲਓ ਜੀ, jalandhar ਦੀ police ਦੇ ਹਾਲਾਤ ਦੇਖ ਲਓ ਇਹਨਾਂ ਦੇ।
ਉਹ ਵੀਰ ਜੀ, ਵੀਰ ਜੀ
ਤਸਵੀਰਾਂ ਦੇ ਵਿੱਚ।
ਗੇਟ ਲਗਾ ਰਹੇ ਆ।
ਨਾ ਰੌਲਾ ਪਾਓ। ਸਾ ਇਹ ਦਰਖਾਸਤ ਸਾਡੇ ਕੋਲ ਆਈ, ਸਾਨੂੰ ਕਾਰਵਾਈ ਕਰਨ ਦਿਓ, ਪੁੱਛ ਲੈਣ ਦਿਓ।
ਸਰ, ਉਹ ਐਲੀਗੇਸ਼ਨ ਲੱਗ ਰਹੇ,
ਨਹੀਂ, ਤੁਹਾਡੇ ਤੇ ਐਲੀਗੇਸ਼ਨ ਆ ਰਹੇ
ਪੁੱਛਣ ਨਹੀਂ ਦਿੰਦੇ,
ਕੁੱਟਮਾਰ ਦੇ ਐਲੀਗੇਸ਼ਨ ਲੱਗ
ਕੁੱਟਮਾਰ ਦੇ।
ਪੁੱਛਣ ਤੋਂ ਬਗੈਰ ਹੀ ਤੁਸੀਂ ਵੀਡੀਓ
ਰਹੇ ਆ।
ਕਹਿੰਦੇ ਤੁਸੀਂ ਕੁੱਟਮਾਰ ਕੀਤੀ ਹੈ।
ਵੀਡੀਓ ਨਹੀਂ, ਮੇਰਾ ਭਰਾ ਯਾਰ, ਆਪਾਂ ਸਾਰੇ ਭਰਾ ਵਾਂ।
ਨਹੀਂ ਨਹੀਂ, ਤੁਸੀਂ ਕੁੱਟਮਾਰ, ਤੁਹਾਡੇ ਤੇ
ਕੋਈ ਸਾਹਿਬ ਅਜੇ ਆਏ ਨੇ, ਸਾਨੂੰ ਪੁੱਛ ਲੈਣ ਦਿਓ ਹੋਇਆ ਕੀ ਆ, ਪੁੱਛ ਲੈਣ ਦਿਓ ਸਾਨੂੰ, ਸਾਨੂੰ ਪੁੱਛ ਲੈਣ ਦਿਓ ਕੀ ਹੋਇਆ।
ਪਰਿਵਾਰਕ ਮੈਂਬਰ ਤੁਹਾਡੇ ਤੇ ਇਲਜ਼ਾਮ ਲਾਉਂਦੇ ਤੁਸੀਂ ਕੁੱਟਮਾਰ ਕੀਤੀ ਹੈ।
ਤੁਸੀਂ ਵੀ ਇੱਥੇ ਬਣਾ ਲਓ।
ਮੁੰਡੇ ਨੂੰ ਕੁੱਟਿਆ, ਕਿਹੜੀ ਗੱਲੋਂ ਕੁੱਟਿਆ ਇਹਨਾਂ ਨੇ ਮੁੰਡੇ ਨੂੰ? ਅੰਦਰ ਵਾੜ ਕੇ ਇਹਨਾਂ ਨੇ ਮੁੰਡੇ ਨੂੰ ਕੁੱਟਿਆ ਹੈ। ਮੈਂ ਦੱਸਦੀ ਕਾਹਦੀ police ਹੈ, ਕਿਹੜੀ police ਆ? ਪੈਸੇ ਖਾਂਦੇ police ਵਾਲੇ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ।
ਸਾਨੂੰ ਕੰਮ ਕਰ ਦਿਓ, ਸਾਡੇ ਸਾਡੇ ਕੰਮ ਤੇ ਰੁਕਾਵਟ ਨਾ ਪਾਓ।
ਸਰ, ਅਸੀਂ ਵੀ ਕੰਮ ਹੀ ਕਰ ਰਹੇ ਹਾਂ, ਤੁਹਾਡੀ ਡਿਊਟੀ ਵਿਘਨ ਨਹੀਂ ਪਾ ਰਹੇ। ਅਸੀਂ ਆਪਣਾ ਕੰਮ ਹੀ ਕਰ ਰਹੇ ਹਾਂ, ਅਸੀਂ ਕੰਮ ਹੀ ਕਰ ਰਹੇ ਹਾਂ।
ਦੋ ਪਾਰਟੀਆਂ ਬੁਲਾਈਆਂ, ਕੰਮ ਤੇ ਰੁਕਾਵਟ ਨਾ ਪਾਓ। ਆਓ ਤੁਸੀਂ ਵੀ ਤੇ ਰੁਕਾਵਟ ਨਾ ਪਾਓ।
ਤੁਸੀਂ ਕੁੱਟਮਾਰ ਕਰੀ ਜਾਂਦੇ ਸੀ ਅੰਦਰ।
ਤੁਹਾਨੂੰ ਕੁੱਟਿਆ ਜੀ?
ਉਹ ਦੋਸ਼ੀ ਨਹੀਂ ਨਹੀਂ, ਉਹ ਦੋਸ਼ੀ ਕਾਹਦਾ ਜੀ?
ਮੁਲਾਜ਼ਾ ਕਰਾਉਂਗੇ ਜੀ।
ਰਾਜੀ, ਉਹ ਦੋਸ਼ੀ ਜਿਹੜਾ ਦੀ ਕੁੱਟਦਾ ਨੂੰ
ਓਏ
ਕਿੰਨੇ ਕੁੱਟਿਆ? ਕਿੰਨੇ ਕੁੱਟਿਆ ਤੁਹਾਨੂੰ?
ਮੈਨੂੰ ਕਹਿੰਦਾ ਤੂੰ ਸਾਲਾ ਹੁੰਦਾ ਕੌਣ ਆ? ਓਏ ਗੱਲ ਸੁਣ ਲਓ ਮੇਰੀ।
ਨਹੀਂ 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 ਸਰ, ਇਹ ਇਹ ਨਹੀਂ ਨਹੀਂ, ਰਾਜੀ ਰਾਜੀ, ਇੱਕ ਮਿੰਟ ਗੱਲ ਸੁਣੋ, ਗੱਲ ਤਾਂ ਸੁਣੋ।
ਕਿਸੇ ਨੇ ਨਹੀਂ ਕੀਤੀ। ਕੀ ਤੇ ਨਹੀਂ ਯਾਰ, ਤੂੰ ਮੀਡੀਆ ਮੀਡੀਆ ਨੂੰ ਮੀਡੀਆ ਨੂੰ ਹੱਥ ਜੋੜ, ਮੇਰੀ ਗੱਲ ਸੁਣੋ ਯਾਰ, ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਆ ਮੇਰੇ ਭਰਾਵੋ, ਮੇਰੀ ਗੱਲ ਸੁਣ ਲਓ ਪਲੀਜ਼ ਯਾਰ, ਦੋ ਮਿੰਟ ਗੱਲ ਸੁਣ ਲਓ।
ਰਾਜੀ, ਇਹ ਬੰਦਾ ਦੋਸ਼ੀ ਹੈ ਰਾਜੀ।
ਓਏ ਮਸਲਾ ਨਹੀਂ ਹੈ ਜਿਹੜਾ ਆਪਾਂ ਮਸਲਾ ਕਰ ਰਹੇ ਹਾਂ ਯਾਰ, ਮੇਰਾ ਭਰਾ ਕੋਈ ਮਸਲਾ ਹੈ ਤਾਂ
ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਡਿਵੀਜ਼ਨ ਨੰਬਰ ਪੰਜ ਦੇ ਅੰਦਰ ਹੀ ਜਿਹੜਾ ਹੰਗਾਮਾ ਹੋ ਰਿਹਾ।
ਅਦਰ ਅਦਰ ਆ ਮਾਰਿਆ, ਬਿਠਾ ਬਿਠਾ ਬਿਠਾ, ਉਹ ਬਿਠਾ ਯਾਰ, ਬਿਠਾ ਲੈ,
ਰਾਜੀ ਰਾਜੀ, ਜਿਹੜੇ ਨਹੀਂ ਨਹੀਂ, ਜਿਹੜਾ ਵਿਅਕਤੀ
ਬਿਠਾ ਯਾਰ। ਵੀਰ ਜੀ, ਇਹਨਾਂ ਦੀ ਕੰਪਲੇਨ ਆਈ ਆ, ਦੋਨੇ ਪਾਰਟੀਆਂ ਆਈਆਂ ਨੇ, ਸਾਨੂੰ ਸੁਣਵਾਈ ਕਰਨ ਦਾ ਮੌਕਾ ਦਿਓ।
ਜਿਹੜਾ ਸਰ, ਗੱਲ ਤਾਂ ਸਵਾਲ ਸੁਣ ਲਓ, ਸਵਾਲ ਤਾਂ ਸੁਣ ਲਓ।
ਤੁਸੀਂ ਵੀਡੀਓ ਬਣਾਉਣ ਦੇ, ਸਾਨੂੰ ਪਤਾ ਤਾਂ ਲੱਗੇ ਗੱਲ ਕੀ ਹੋਈ ਆ।
ਜਿਹੜਾ ਵਿਅਕਤੀ ਤੁਹਾਡੇ ਤੇ ਦੋਸ਼, ਉਹ ਕਿਹੜਾ ਦੋਸ਼ੀ ਹੈ ਕੋਈ ਉਹ ਜਿਨ੍ਹਾਂ ਦੀ ਕੁੱਟਮਾਰ ਕਰਦੀ?
ਇਹ ਲੜਦੇ ਪਏ ਨਾ, ਸਾਨੂੰ ਪਤਾ ਤਾਂ ਲੱਗੇ। ਪੌਣਾ ਘੰਟਾ ਉੱਥੇ ਪੈਸੇ ਮਸਾਈ ਨੂੰ ਹੁੰਦੇ
ਔਰ ਬਾਹਰ ਲੜ ਰਹੇ ਇਹਨਾਂ।
ਸਾਰਾ ਫੀਮੇਲ ਚਲਾ ਕੇ ਰੌਲਾ ਪਾ ਰਹੇ।
ਸਹੀ ਕਰ ਰਹੀ ਹਾਂ, ਇਹਨਾਂ ਦਾ ਆਲਰੇਡੀ ਇੱਕ ਵਾਰੀ ਫੈਸਲਾ ਹੋ ਚੁੱਕਾ ਆ। ਇਹਨਾਂ ਦਾ ਪਹਿਲਾਂ ਫੈਸਲਾ ਹੋ ਚੁੱਕਾ ਆ, ਮਹੀਨੇ ਪਹਿਲਾਂ ਇਹ ਦੋਨੋਂ ਜਣੇ ਵਿਆਹ ਕਰਾ ਕੇ ਆਏ ਸੀ ਇੱਥੇ।
ਪਰ ਜੇ ਪਹਿਲਾ ਫੈਸਲਾ ਹੋ ਗਿਆ ਮੈਡਮ, ਫਿਰ ਅੱਜ ਬਾਹਰ ਕਿੰਨੀ ਬਹਿਸ ਕਰ ਰਹੇ, ਹੰਗਾਮਾ ਕਰ ਰਹੇ ਹੋ ਦੇਖੋ।
ਉਹਨਾਂ ਦੀ ਗੱਲ ਹੀ ਨਹੀਂ ਸੁਣਦਾ ਮੌਕਾ ਮੇਰੇ, ਉਹ ਆਪਸ ਵਿੱਚ ਲੜੀ ਜਾਂਦੇ ਨੇ।
ਮੈਡਮ, ਉਹ ਕਹਿ ਰਿਹਾ ਕਿ ਸਾਨੂੰ ਜਿਹੜੇ ਅਫਸਰ ਨੇ ਉਹ ਕੁੱਟਣ ਦੇ ਆ।
ਉਹ ਕਹਿੰਦੇ ਅੰਦਰ ਕੁੱਟ ਰਹੇ ਆ।
ਮੇਰੀ ਗੱਲ ਸੁਣ ਲਓ, ਮੇਰੀ ਹੁਣ ਇੱਕ ਗੱਲ ਸੁਣ ਲਓ, ਮੀਡੀਆ ਦੀ ਬਦੌਲਤ ਉਹ ਚਲ ਗਏ ਆਪਣੇ ਆਪ ਹੀ।
ਨਹੀਂ, ਨਹੀਂ।
ਯਾਰ, ਚੰਗਾ ਥੋੜੀ ਲੱਗਦਾ ਆਪਾਂ ਪੰਜਾਬ
ਭਾਜੀ, ਅਸੀਂ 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 ਤੇ ਤੁਹਾਡਾ ਪੱਖ ਵੀ ਸੁਣਦੇ ਪਏ ਆ।
ਤੁਸੀਂ ਮਾਰੇ ਪੱਖ ਦੀ ਜੇ ਤੁਸੀਂ ਸੁਣਦੇ ਹੋ ਤਾਂ ਬਾਹਰ
ਅਸੀਂ ਤੁਹਾਡੀ ਵੀ ਸੁਣਦੇ ਹੀ ਪਏ ਆ। ਤੇ ਭਾਜੀ, ਕਿਸੇ ਨੂੰ ਕੁੱਟ ਥੋੜੀ ਪਵਾ ਦੇਣੀ ਆਪਾਂ ਆਪਣੇ ਕੈਮਰੇ ਅੱਗੇ।
ਇੱਕ ਗੱਲ ਸੁਣ ਲਓ, ਕਿਸੇ
ਨਹੀਂ ਨਹੀਂ, ਸਾਡਾ ਕੰਮ ਆ ਸਾਡੇ ਅੱਗੇ ਜੋ ਹੋਣਾ ਹੀ ਦਿਖਾਣਾ ਭਾਜੀ।
ਸੁਣ ਲਓ ਮੇਰਾ ਭਰਾ, ਮੇਰੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਹਿ ਰਿਹਾ ਕਿ ਮੇਰਾ ਭਰਾ, ਆਪਾਂ ਤਾਂ ਇਕੱਠੇ ਹੋਏ ਸੀ ਕਿ ਚੱਲ ਇਹਨਾਂ ਨੂੰ ਬਿਠਾ ਕੇ ਸਮਝਾਇਆ ਜਾਵੇ।
ਜੀ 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 ਸੁਣਾਓ ਸੁਣਾਓ ਭਾਜੀ। ਦੇਖੋ, ਪਰ ਸਾਡੇ ਸਾਹਮਣੇ ਕੋਈ ਬੰਦਾ ਲੜੂਗਾ, ਉਹ ਤਾਂ ਦਿਖਾਵਾਂਗੇ ਹੱਥੋਂ ਭਾਈ।
ਮੇਰੀ ਇੱਕ ਗੱਲ ਸੁਣ ਲਓ।
ਨਹੀਂ, police ਉਹਨਾਂ ਨੂੰ ਧੱਕਾ ਕਰ ਰਹੀ ਭਾਜੀ।
ਮੁੰਡੇ ਦੀ
ਤੁਸੀਂ ਸਮਾਜ ਸੇਵਕ ਹੋ, ਤੁਸੀਂ ਤੁਸੀਂ ਰੋਕਿਆ ਇੱਕ ਵਾਰੀ ਵੀ?
ਧੱਕਾ ਨਹੀਂ, ਮੈਂ ਹੀ ਤਾਂ ਰੋਕਣ ਦਾ
ਨਹੀਂ ਨਹੀਂ ਭਾਜੀ, ਹੱਥੋਂ ਪਾਈ ਹੋ ਰਹੇ ਭਾਜੀ, ਮੇਰੇ ਕੋਲ ਵੀਡੀਓ ਆ, ਮੇਰੇ ਲਾਈਵ 'ਚ ਚੱਲਿਆ।
ਭਾਜੀ, ਮੇਰੀ ਇੱਕ ਬੇਨਤੀ ਸੁਣ ਲਓ, ਹਰ ਇੱਕ ਨੂੰ ਫੜ ਕੇ ਇੱਧਰ ਉੱਧਰ ਤਾਂ ਕਰਨਾ ਹੀ ਆ, ਹਰ ਇੱਕ ਨੂੰ ਇੱਦਾਂ ਕਰਨਾ ਹੀ ਆ।
ਨਹੀਂ, ਅਸੀਂ ਤੇ ਅਸੀਂ ਤੇ ਦੇਖੋ ਆਪਾਂ ਤੁਸੀਂ ਤੁਸੀਂ ਵੀ ਆਏ ਹੋ ਧਿਰ ਵੱਲੋਂ, ਠੀਕ ਹੈ?
ਮੇ- ਮੈਂ ਮੇਰੀ ਗੱਲ ਸੁਣ ਲਓ, ਮੈਂ ਸਮਾਜ ਸੇਵਕ ਆ, ਮੈਨੂੰ ਸਾਰੇ ਦੋਨੇ ਤਰ੍ਹਾਂ ਇੱਕੋ ਜਿਹੇ।
ਨਹੀਂ ਨਾ, ਪਰ ਦੇਖੋ ਥਾਣੇ ਅੰਦਰ ਹੋਵੇ।
ਇੱਕ ਇੱਕ ਜਿਹੜਾ ਥਾਣੇ ਦਾ ਮਾਹੌਲ ਹੈ ਨਾ, ਥਾਣੇ ਦਾ ਮਾਹੌਲ ਬਰਕਰਾਰ ਨਹੀਂ ਰੱਖਿਆ ਇਹਨਾਂ ਨੇ।
ਹਨਾ, ਉਹ ਉਹ ਤੁਸੀਂ ਸਮਝਦੇ ਹੋ ਕਿ ਬਰਕਰਾਰ ਨਹੀਂ ਰੱਖਿਆ, ਹਨਾ, ਇਹੀ ਚੀਜ਼ ਨੂੰ ਅਸੀਂ ਅਸੀਂ ਵੀ ਸਵਾਲ ਕੀਤਾ ਉਹਨਾਂ ਨੂੰ।
ਹੁਣ ਉਹ ਮੁੰਡੇ ਵਾਲੇ ਨਹੀਂ ਰੱਖਿਆ। ਹੁਣ ਮੁੰਡੇ ਦੀ ਭੈਣ ਨੂੰ ਪੂਰੀ ਸ਼ਹਿ ਮਿਲਦੀ ਪਈ ਹੈ ਮੀਡੀਆ ਦੇ ਮਾਧਿਅਮ ਤੋਂ।
ਨਹੀਂ, ਸਾਡਾ
ਆਪਾਂ ਉਹ ਚੀਜ਼ ਵੀ ਦੇਖਦੇ ਪਏ। ਭਾਜੀ, ਤੁਹਾਡੇ ਮਾਧਿਅਮ ਤੋਂ ਚੀਕ ਚੀਕ ਕੇ ਬੋਲਣ ਦੇ ਵੀ ਨਹੀਂ ਤਾਂ ਇੰਨੀ ਜ਼ਰੂਰਤ ਆ।
ਨਹੀਂ ਚਲੋ, ਉਹ ਤਾਂ ਭਾਜੀ ਆਪਣਾ ਪੱਖ ਹਰ ਕੋਈ ਰੱਖ ਸਕਦਾ।
ਭਾਜੀ, ਇਦਾਂ ਦਾ ਪੱਖ ਨਹੀਂ ਹੁੰਦਾ ਮੇਰਾ ਭਰਾ, ਤੁਹਾਨੂੰ ਵੀ ਪਤਾ ਵਾ।
ਤੇ ਤੁਸੀਂ ਰੱਖਣਾ ਨਹੀਂ ਨਹੀਂ ਜੇ ਤੁਸੀਂ ਰੱਖਣਾ।
ਅੱਜ ਪੰਜਾਬ police ਤੇ ਐਲੀਗੇਸ਼ਨ ਕਿੱਦਾਂ ਦੇ ਲਾਂਦੀ ਪਈ ਉਹ, ਇਹ ਪੈਸੇ ਖਾਂਦੇ ਫਲਾਂਦਾ। ਮੇਰੀ ਗੱਲ ਸੁਣ ਲਓ, ਆਹ ਕਿੱਦਾਂ ਦੀਆਂ ਗੱਲਾਂ ਕਰਨ ਦੇ ਪਈ ਹੈ ਪੰਜਾਬ? ਮੈਂ ਪੰਜਾਬ police ਤੇ ਕਿੱਦਾਂ ਦੇ ਲਾਂਦੀ ਪਈ ਅੰਸ਼ਨ? ਇਦਾਂ ਦੀ ਜਨਾਨੀ ਜਿਹੜੀ ਬਦਤਮੀਜ਼ੀ ਕਰ ਰਹੀ ਆ ਥਾਣੇ ਦੇ ਵਿੱਚ, ਬਕਾਇਦਾ ਬਦਤਮੀਜ਼ੀ, ਤਾੜੀਆਂ ਮਾਰ ਮਾਰ ਗੱਲਾਂ ਕਰਦੀ ਵੀ, ਪੰਜਾਬ police ਤੇ ਦੋਸ਼ ਲਾਂਦੀ ਪਈ ਆ। ਜੇ ਨਾ ਕੋਈ ਕਾਨੂੰਨੀ ਕਾਰਵਾਈ ਹੋਈ, ਮੈਂ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਾਉਂਗਾ ਜੀ।
ਸੋ ਇਹ ਤੁਸੀਂ ਦੇਖ ਸਕਦੇ ਹੋ ਥਾਣਾ ਪੰਜ ਦੀਆਂ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜਾ ਇਹ ਮਾਮਲਾ ਥਾਣਾ ਪੰਜ ਦੇ ਵਿੱਚ ਪਹੁੰਚਿਆ ਹੋਇਆ ਔਰ ਵਿਅਕਤੀ ਜਿਹੜੇ ਅੰਦਰ
police ਪੈਸੇ ਦੇ ਨਾਲ ਵਿਕੀ ਗਈ ਇੱਥੇ। ਇਹ ਹੱਥ ਲਾਉਣ ਦਾ ਮਤਲਬ ਕੀ ਹੋਇਆ?
ਮੇਰੇ ਘਰ ਵਾਲੇ ਤੇ ਮੇਰੀ ਗੱਲ ਸੁਣ ਓਏ, ਮੇਰੀ ਗੱਲ ਮੇਰੀ ਗੱਲ ਕੋਈ ਵੈਲਿਊ ਨਹੀਂ।
ਨਹੀਂ, police ਪੈਸੇ ਨਾਲ ਵਿਕ ਗਈ ਅੱਜ ਦਸ ਹਜ਼ਾਰ ਪੰਜ ਹਜ਼ਾਰ ਪਿੱਛੇ। ਸਾਡੀ ਵੈਲਿਊ ਨਹੀਂ। ਜੱਸੀ ਪੈਸੇ ਚੜਾਉਂਦੇ, ਸਾਡੀ ਗੱਲ ਹੋਣੀ ਸੀਗੀ।
ਛੱਤੀ police ਨੂੰ ਕਹਿੰਦੇ ਮੁੰਡਾ ਨਾ
ਹੱਥ ਚੱਕਣ ਦਾ ਕੀ ਮਤਲਬ ਹੈ? police ਵਾਲੇ ਕੀ ਹਰਾਮ ਖਾਣੇ ਆ?
ਚੱਕਿਆ ਕਿੰਨੇ ਹੱਥ ਭਾਜੀ?
ਰਾਜ ਮਿਸ਼ਰਾ ਨੇ, ਇੰਸਪੈਕਟਰ ਰਾਜ ਮਿਸ਼ਰਾ ਨੇ ਸਾਨੂੰ ਹੱਥ ਚੱਕਿਆ ਮੇਰੇ ਤੇ ਤੇ ਮੇਰੇ ਸਾਲੇ ਦੇ ਮੁੱਕੇ ਮਾਰੇ ਦਾ ਮਤਲਬ ਕੀ ਹੁੰਦਾ?
ਸਾਨੂੰ।
ਇਹ- ਇਹਨੇ ਪੈਸੇ ਚੜੇ, ਪੱਗ ਲਾਈ ਮੇਰੀ, ਇਹਦਾ ਮਤਲਬ ਕੀ ਹੁੰਦਾ?
ਪੈਸੇ ਖਾਦੇ ਨਾਲੇ।
ਨਹੀਂ, ਜਿਹੜੀ ਗੱਲ ਅਸੀਂ ਪਿਆਰ ਨਾਲ ਕਰਦੇ ਪਏ ਆ, ਇਹਦਾ ਚੱਕਣ ਦਾ ਮਤਲਬ ਕੀ ਹੁੰਦਾ?
ਜੀ।
ਮੇਰੀ ਵਾਈਫ ਨੇ ਦੇਖਿਆ ਚੱਕਦੇ ਨੂੰ।
ਕੋਈ ਬੰਦੇ ਨਹੀਂ ਪਾਏ, ਉਹ ਸਾਰਾ ਮਹੱਲਾ ਇਕੱਠਾ ਕਰਕੇ ਲੈ ਕੇ ਆਇਆ।
ਬੁਲਾਓ ਇਹਦੇ ਮਦਰ ਨੂੰ।
ਲੈ ਇਧਰ
ਆਹ ਦੇਖੋ ਪਰਚਾ।
ਇਹ ਕੀ ਹੈ ਭਾਜੀ?
ਹੈਂ, ਪਰਚਾ ਜਿਹੜਾ ਮੇਰੇ ਮੈਰਿਜ ਦਾ ਹੋਇਆ ਸੀਗਾ।
ਅੱਛਾ, ਮੈਰਿਜ ਸਰਟੀਫਿਕੇਟ।
ਹਾਂਜੀ।
ਕਿਸ ਚੀਜ਼ ਦੀ ਗੱਲ ਹੈ?
ਸਾਨੂੰ ਕਿ ਸਾਡਾ ਕੋਈ ਲਿੰਕ ਨਹੀਂ ਇਹਨਾਂ ਨਾਲ।
ਕੀ ਹੈ?
ਮੰਮਾ ਨੇ ਕਿਹਾ ਇੰਨਾ
ਭਾਜੀ, ਆਹ ਦੇਖੋ, ਪੜੋ ਬੱਚਾ, ਪੂਰੀ ਗੱਲ ਤੁਹਾਨੂੰ ਕਲੀਅਰ ਨਹੀਂ ਪਤਾ ਲੱਗੂਗੀ। ਆਹ ਮੈਰਿਜ ਸਰਟੀਫਿਕੇਟ ਆ ਮੇਰਾ। ਭਾਜੀ, police ਵਾਲੇ ਨੇ ਮਤਲਬ ਕਿ ਸਾਡੇ ਹੱਥ ਚੱਕਣ ਦਾ, ਜਿਹੜੀ ਗੱਲ ਅਸੀਂ ਪਿਆਰ ਨਾਲ ਕਰੇ, ਪੈਸੇ ਚੜੇ ਆ, ਹੱਥ ਚੱਕਿਆ।
ਮੂੰਹ ਬੰਨ ਲਾ ਆਪਣਾ, ਮੂੰਹ ਬੰਨ।
ਮੁੰਡਾ ਸਾਡੇ ਕੋਲ ਰਹਿ ਰਿਹਾ ਵਾ, ਠੀਕ ਹੈ? ਇਹਨਾਂ ਦੀ ਮੈਰਿਜ ਹੋਈ ਹੈ।
ਭਾਜੀ, ਇਹ ਗੱਲ ਗਲਤ ਆ। ਇਨਸਾਫ police ਇਦਾਂ ਇਨਸਾਫ ਕਰਦੀ ਆ?
ਪਹਿਲੇ ਸਾਰੇ ਭਰਾ ਹੀ ਬਣਾਉਂਦੇ, ਬਾਅਦ ਚ ਯਾਰ ਬੰਦੇ ਨੇ। ਅੱਛਾ ਜੀ। ਅੱਜ ਕੱਲ ਰੂਲ ਚੱਲਿਆ ਪਿਆ ਵਾ, ਠੀਕ ਹੈ ਨਾ? ਉਸ ਤੋਂ ਬਾਅਦ ਮੁੰਡਾ ਸਾਡੇ ਕੋਲ ਰਹਿ ਰਿਹਾ। ਅਸੀਂ ਥਾਣੇ ਵਿੱਚ ਕਿਹਾ, ਤੁਸੀਂ ਆਪਣਾ ਮੁੰਡਾ ਲੈ ਲਓ। ਇਹਨੇ ਹੱਥ ਜੋੜੇ, ਬਕਾਇਦਾ ਨੇ ਸਾਈਨ ਵੀ ਕੀਤੇ।
ਜਦ ਸਾਡੀ ਮੈਰਿਜ ਦੀ ਕੋਈ ਗੱਲ ਨਹੀਂ ਹੈਗੀ, ਸਾਡੀ ਮੈਰਿਜ ਲਾਈਫ ਵਧੀਆ ਚੱਲ ਰਹੀ ਆ।
ਕੰਪਲੀਟ ਕਰ ਦਿੱਤੀ। ਸਾਨੂੰ ਥਾਣੇ ਫੋਨ ਆਇਆ।
ਉਹ ਕਹਿੰਦੇ ਮੁੰਡਾ ਲੈ ਲੈਣ, ਪੈਸੇ ਦੇ ਦੇਣ, ਮੁੰਡੇ ਦੇ ਨਾਮ ਕਰ ਦੋ।
ਮੇਰੀ ਗੱਲ ਸੁਣੋ, ਸਾਨੂੰ ਛੱਤੀ ਫੋਨ ਆਏ, ਅਸੀਂ ਮੁੰਡਾ ਲੈ ਕੇ ਸਕੂਲੋਂ ਪੇਪਰ ਸੀ, ਮੁੰਡਾ ਲੈ ਕੇ ਅਸੀਂ ਥਾਣੇ ਪਹੁੰਚਿਆ। ਜੇ ਅਸੀਂ ਥਾਣੇ ਗੱਲ ਕਰਨ ਪਹੁੰਚਿਆ, ਇੰਸਪੈਕਟਰ ਦਾ ਮਤਲਬ ਕੀ ਮਤਲਬ ਮੁੰਡੇ ਦਾ ਹੱਥ ਚੱਕਣ ਦਾ?
ਹਾਂ, ਮੈਂ ਨਹੀਂ, ਇਹਦਾ ਹੱਥ ਚੱਕਣ ਦਾ ਮਤਲਬ ਕੀ
ਕਿਹੜੀ
ਅਸੀਂ ਵੀ ਇਹ ਸਵਾਲ ਕੀਤਾ ਜੀ ਉਹਨਾਂ ਨਾਲ, ਇਹਦੇ ਤੇ ਕਿਹੜਾ ਇਹ ਦੋਸ਼ੀ ਸੀਗਾ ਜਿਹੜਾ ਤੁਸੀਂ ਕੁੱਟਮਾਰ ਕੀਤੀ?
ਬਣਦਾ? ਹੱਥ ਚੱਕਣ ਵਾਲਾ ਹੁੰਦਾ ਵਾ, ਪੈਸੇ ਚੜੇ ਆ।
ਜਾਂ ਕਿਹੜਾ ਤੁਸੀਂ ਰਿਮਾਂਡ ਲੈ ਕੇ ਆਏ ਹੋ ਜਿਹੜਾ ਇਹਨਾਂ ਨੇ ਕੁੱਟਮਾਰ ਕੀਤੀ?
ਕੀ ਚੀਜ਼ ਸਾਡੇ ਕੋਲ?
ਕੰਮ ਤੋਂ ਛੁੱਟ ਕੇ ਏਦਾਂ ਆਏ ਹੋਏ ਆ।
ਵਿਹਲੇ ਅਸੀਂ।
ਮੁੰਡਾ ਨਹੀਂ ਲੈ ਕੇ ਆਏ।
ਕੁੱਟ ਖਾਣ ਆਏ ਅਸੀਂ।
ਸਿਰ ਤੇ ਆਏ
police ਵਾਲੇ ਪੈਸੇ ਖਾ ਕੇ ਵੀ ਗਏ ਆ। ਮੈਂ ਦਸ ਹਜ਼ਾਰ ਦੇਣਾ ਉਹਨਾਂ ਦਾ ਕਟਾਪਾ ਲਾਊਗਾ police ਵਾਲੇ, ਅੱਜ ਤੁਹਾਡਾ ਲਾਊਗਾ ਕਟਾਪਾ ਦਸ ਹਜ਼ਾਰ ਦੇ ਕੇ ਵਿਕੇ ਹੋਏ ਆ ਪੈਸੇ ਨਾਲ।
ਬੰਦੇ ਕੋਈ ਹੈ ਹੀ ਨਹੀਂ ਜਿਹੜਾ ਪੰਜ ਹਜ਼ਾਰ ਦੇ ਦੇ ਨੰਗਾ ਕਰਕੇ ਕੁੱਟਣ ਗਿਆ। ਮੈਂ ਨਹੀਂ ਸਾਡੀ police ਆ ਫਿਰ।
ਨਹੀਂ, ਆਪਣੀ ਕੋਈ ਮਾਂ ਭੈਣ ਨਾਲ ਉਦੋਂ ਵੀ ਇਹਨਾਂ ਨੇ ਏਦਾਂ ਕਰਨੀ ਹੈਗੀ।
ਪੈਸੇ ਖਾਦੇ, ਹੋਰ ਕੁਛ ਨਹੀਂ ਉਹਨਾਂ ਨੇ।
ਜਾਂ ਸਾਡੀ ਮੈਰਿਜ ਦੀ ਗੱਲ ਆ, ਸਾਡਾ ਕੋਈ ਦੋਸ਼ ਨਹੀਂ।
ਕੋਈ ਹਜੇ ਨਾਮ ਨਹੀਂ ਪੁੱਛਿਆ ਗਿਆ, ਕੋਈ ਕੁਝ ਨਹੀਂ ਕਿਹਾ ਗਿਆ। ਪਹਿਲੇ
ਅਸੀਂ ਅੰਦਰ ਗਏ ਆ।
ਬੇਟਾ, ਤੁਸੀਂ ਕੀ ਲੱਗਦੇ ਇਹਨਾਂ ਦੇ?
ਮੇਰੀ ਇਹ ਭੈਣ ਹੈ ਤੇ ਮੇਰਾ ਜੀਜੂ ਆ।
ਅੱਛਾ, ਤੁਹਾਡੇ ਸਿਸਟਰ।
ਆਪਾਂ ਆਪਾਂ ਅੰਦਰ ਗਏ ਤੇ ਇਹਨਾਂ ਨੇ ਬਾਹਰ ਹੀ ਇਹਨਾਂ ਨੂੰ ਥੱਪੜ ਮਾਰਨੇ ਸਟਾਰਟ ਕੀਤੇ।
ਨਹੀਂ, ਤੁਹਾਡੇ ਤੇ ਆਪਣੀ ਸਿਸਟਰ ਨਾਲ ਰਹਿਣ ਦਾ ਕੋਈ ਦਬਾਅ ਤਾਂ ਨਹੀਂ ਪਾਇਆ ਜਾ ਰਿਹਾ ਕਿ ਤੁਸੀਂ ਇਹਦੇ ਨਾਲ ਰਹੋ?
ਮੈਂ ਆਪਣੀ ਮਰਜ਼ੀ ਨਾਲ ਰਹਿ ਰਿਹਾ ਵਾਂ।
ਠੀਕ ਹੈ।
ਇਹਨਾਂ ਸਗੋਂ ਸਗੋਂ ਮੇਰੀ ਮਾਂ ਨੇ ਮੈਨੂੰ ਨੰਗਾ ਕਰਕੇ ਘਰੋਂ ਬਾਹਰ ਕੱਢਿਆ।
ਮਦਰ ਨਾਲ ਹੀ ਰਹਿ ਰਹੇ ਤੁਸੀਂ ਆਪਣੀ?
ਮੇਰੇ ਮਾਮਾ ਮੇਰੇ ਮਾਮਾ ਜੀ ਨੇ ਮੇਰੇ ਮਾਮਾ ਜੀ ਨੂੰ ਸੱਦਿਆ, ਮੈਨੂੰ ਨੰਗਾ ਕਰਕੇ ਕੁੱਟਿਆ, ਏਦਾਂ ਸ਼ੋਰ ਬੂਟ ਮਾਰੇ ਮੇਰੇ।
ਫਾਦਰ ਸਾਹਿਬ ਕਿੱਥੇ ਤੁਹਾਡੇ?
ਜੋ ਕਰਦੇ
ਫਾਦਰ ਸਾਹਿਬ ਦਾ ਨਹੀਂ ਪਤਾ।
ਕੋਈ ਗੱਲ ਨਹੀਂ ਸੁਣਨੀ, ਕੋਈ ਗੱਲ ਨਹੀਂ ਸੁਣਨੀ, ਅਸੀਂ ਇਹਨਾਂ ਦੀ ਕੋਈ ਗੱਲ ਨਹੀਂ ਸੁਣਨੀ।
ਮੇਰੀ ਗੱਲ ਸੁਣੋ ਮਹਾਰਾਜ ਜੀ।
ਇਹਦੀ ਮਾਂ ਕਿੱਥੇ? ਇਹਦੀ ਮਾਂ ਕੇ ਗੱਲ ਕਰਕੇ
ਜਿਹੜੀਆਂ ਇਹਨਾਂ ਮੇਰੀ ਗੱਲ ਸੁਣੋ, ਮੇਰੀ ਇੱਕ ਬੇਨਤੀ ਸੁਣੋ। ਆਹ ਕੁੜੀ ਨੇ ਬਿਆਨ ਦਿੱਤੇ ਆ ਜੀ, ਆਪਣੇ ਮੂੰਹੋਂ ਕਹਿੰਦੀ ਆ ਕਿ ਘਰ ਦੀ ਜਿਹੜੀ ਘਰ ਦੀ ਜਿਹੜੀ ਰਜਿਸਟਰੀ ਆ, ਸਭ ਕੁਝ ਅਸੀਂ ਇਹਦੇ ਨਾਮ ਕਰਾਂਗੇ। ਆ ਇਹਨੇ ਕੁੜੀ ਨੇ ਕਿਹਾ, ਸਾਰੇ ਮੀਡੀਆ 'ਚ ਕਿਹਾ ਵਾ। ਇਹ ਜੇ ਆਪਣਾ ਭਰਾ ਲਿਆ ਸਕਦੀ ਆ, ਮੈਂ ਉਹਨਾਂ ਨੂੰ ਕਹਿ ਦਿੰਦਾ ਕਿ ਉਹ ਆਪਣਾ ਇਹਦਾ ਭਰਾ ਇਹਦੇ ਕੋਲ ਰਹੂਗਾ। ਜਿਹੜੇ ਕੁੜੀ ਦੇ ਨਾਮ, ਮੁੰਡੇ ਦੇ ਨਾਮ ਰਜਿਸਟਰੀ ਆਪਣੇ ਘਰ ਦੀ, ਜੋ ਜਾਇਦਾਦ ਦਾ ਹਿੱਸੇਦਾਰ ਵੀ ਇਹ ਹੋਊਗਾ। ਉਹਦੀ ਮਾਂ ਆਪਣੇ ਘਰ ਚੋਂ ਹਿੱਸਾ ਨਹੀਂ ਦਊਗੀ। ਇਹ ਗੱਲ ਆਪਾਂ ਸ਼ਾਂਤ ਏਦਾਂ ਕਰਾਵਾਂਗੇ। ਤੈਨੂੰ ਨਹੀਂ ਚਾਹੀਦਾ, ਉਸ ਮੁੰਡੇ ਨੂੰ ਤਾਂ ਚਾਹੀਦਾ ਨਾ।
ਮੈਨੂੰ ਵੀ ਨਹੀਂ ਚਾਹੀਦਾ।
ਮੇਰੀ ਗੱਲ ਸੁਣ ਕਾਕਾ, ਤੂੰ ਛੋਟਾ ਵਾ।
ਮੇਰੇ- ਮੇਰੇ
ਬੇਟਾ, ਸੁਣ ਲੈ ਬੇਟਾ।
ਅੱਜ ਤੂੰ ਛੋਟਾ ਵਾ ਪੁੱਤ, ਅੱਜ ਤੇਰੀਆਂ ਸਾਰੀਆਂ ਸਾਈਡਾਂ ਲੈਣੀਆਂ, ਮੁੜ ਕੇ ਤੈਨੂੰ ਪੁੱਤ ਕਿਸੇ ਨੇ ਪੁੱਛਣਾ ਨਹੀਂ ਆ।
ਭਾਈ, ਉਹ ਸਾਡੀ headache ਆ।
ਮ- ਮੇਰੀ ਗੱਲ ਸੁਣ, ਉਹ ਤੇਰੀ ਹੈਡਿੰਗ ਆ ਨਾ।
ਹਾਂਜੀ।
ਮਹਾਰਾਜ ਜੀ, ਇਹ ਬੰਦਾ ਆਪਣੇ ਘਰ ਦੀ ਰਜਿਸਟਰੀ ਉਹਦੇ ਨਾਂ ਕਰਾਊਗਾ, ਜੋ ਬੰਦਾ ਬੰਦਾ ਸਰਦਾ ਇਹਨੂੰ ਹੱਕਦਾਰ ਬਣਾਊਗਾ। ਮੇਰੀ ਇੱਕ ਗੱਲ ਸੁਣੋ, ਕਿੱਦਾਂ?
ਕੁੜੀ ਦੇ ਪ੍ਰੂਫ।
ਤਾਂ ਕਿਹੜੇ ਪ੍ਰੂਫ ਚਾਹੀਦੇ ਤੁਹਾਨੂੰ?
ਸਾਰੇ
A ਤੋਂ ਲੈ ਕੇ Z ਤੱਕ ਮਹਾਰਾਜ ਜੀ ਮੈਂ ਗਵਾਹੀ ਦਿੰਦਾ, ਮੈਂ ਨਾ ਪ੍ਰੂਫ ਲੈ ਕੇ ਦਿੰਦਾ, ਠੀਕ ਆ? ਮੇਰੀ ਭੈਣ, ਠੀਕ ਆ? ਤੂੰ ਮੇਰੀ ਭੈਣ ਆ।
ਹੱਥ ਕਿਹੜੀ ਗੱਲ ਚੱਕਿਆ?
ਮੇਰੀ ਗੱਲ ਸੁਣ, ਕਿਹਨੇ ਹੱਥ ਚੱਕਿਆ?
ਰਾਜ ਮਿਸ਼ਰਾ ਨੇ, ਰਾਜ ਮਿਸ਼ਰਾ ਨੇ ਬੁਲਾਓ ਇੱਥੇ।
ਚੱਕਿਆ?
ਆਹੋ, ਪੱਗ ਵੀ ਲਾਈ ਮੇਰੀ, ਪੱਗ ਲਾਈ ਮੈਂ ਨਹੀਂ ਹੱਥ ਲਾਉਣ ਦਾ ਮਤਲਬ ਕੀ ਭਾਜੀ ਹੁੰਦਾ ਆ?
ਲੜਾਈ ਨਾ ਹੋਵੇ ਨਾ, ਸਾਈਡ ਤੇ ਲੈ ਕੇ ਆਈ, ਹੱਥ
ਸਾਈਡ ਤੇ ਲੈ ਕੇ।
ਨਹੀਂ ਭਾਜੀ, ਹੱਥ ਚੱਕਿਆ।
ਮਾਰੇ ਕਿਸੇ ਨੇ ਨਹੀਂ ਚੱਕਿਆ।
ਹੱਥ ਨਹੀਂ ਚੱਕਿਆ, ਆਹ ਦੇਖੋ, ਹੱਥ ਮਰੋੜਿਆ ਵੀ ਮੇਰਾ ਗਿਆ।
ਕੀ ਆ? ਮੇਰੀ ਇੱਕ ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ ਕਾਕਾ, ਗੱਲ ਵਧਾਣਾ।
ਸਰ, ਇਹ ਗੱਲ
ਜਿਹੜੀ ਗੱਲ ਆ ਉਹ ਕਰਨ ਵਾਲੀ, ਉਹ ਗੱਲ ਕਰ, ਬੰਦਿਆਂ ਵਾਲੀ ਗੱਲ ਕਰ। ਮੈਂ ਤੈਨੂੰ ਪਹਿਲਾਂ ਵੀ ਭਰਾਵਾਂ ਵਾਂਗੂ ਕਿਹਾ, ਠੀਕ ਆ?
ਹੱਥ ਚੱਕਿਆ ਸਾਡੇ।
ਮੈਂ ਮਹਾਰਾਜ ਜੀ ਹੁਣ ਆਪਾਂ ਇਹਨਾਂ ਦੀ ਇਹ ਨਿਬੇੜਦੇ ਪਏ ਆ।
ਹਾਂਜੀ, ਕੀ ਨਿਬੜਦੀ ਕੀ ਪਈ?
ਮੇਰੀ ਬੇਨਤੀ ਸੁਣੋ ਮੁਲਾਜ਼ਮ ਸਾਹਿਬ, ਆਪਾਂ ਇਹਨਾਂ ਦੀ ਇਹ ਨਿਬੇੜਦੇ ਪਏ ਆ। ਤੁਸੀਂ ਐਗਰੀ ਆ? ਇਹਨੂੰ ਦਊਂਗੇ ਆਪਣੇ ਘਰ ਚੋਂ ਹਿੱਸਾ?
ਸਰ, ਉਹ ਸਾਡੀ ਹੈਡੇਕ ਆ।
ਹੈਡਕ ਨਹੀਂ ਆ, ਕਿਸੇ ਬੱਚੇ ਦੀ ਲਾਈਫ ਆ। ਅੱਜ ਉਹ ਨਿਆਣਾ ਵਾ, ਅੱਜ ਉਹ ਨਿਆਣਾ ਵਾ, ਕੱਲ ਨੂੰ ਵੱਡਾ ਹੋ ਗਿਆ, ਕਿਸੇ ਨੇ ਪੁੱਛਣਾ ਨਹੀਂ ਇਹਨੂੰ। ਮੇਰੀ ਭੈਣ, ਮੇਰੀ ਇੱਕ ਗੱਲ ਸੁਣ ਲਾ, ਅੱਜ ਤੂੰ ਆਪਣੇ ਆਦਮੀ ਦਾ ਪੱਖ ਲੈ ਰਹੀ ਆ, ਕੱਲ ਨੂੰ ਤੇਰੇ ਭਰਾ ਨੂੰ ਕਿਸੇ ਨੇ ਪੁੱਛਣਾ ਨਹੀਂ। ਦੋ ਦਿਮਾਗੀ ਚੱਲ, ਦੋ ਦਿਮਾਗੀ ਚੱਲ, ਉਹਦੀ ਲਾਈਫ ਵੀ ਦੇਖ। ਮਾਂ ਪਿਓ ਦੇ ਘਰ ਚੋਂ ਹਿੱਸੇਦਾਰ ਬੱਚਾ ਹੁੰਦਾ ਵਾ।
ਮਾਂ ਪਿਓ ਨੇ
ਸਾਲੇ ਦੇ ਸਾਲੇ ਦੇ ਘਰ ਚੋਂ ਵੀ ਹਿੱਸੇਦਾਰ ਹੁੰਦਾ ਵਾ।
ਸਾਨੂੰ ਕਹਿੰਦਾ ਜਗ੍ਹਾ
ਸਾਲੇ ਦੇ ਘਰ ਚੋਂ ਵੀ ਹਿੱਸੇਦਾਰ।
ਮਾਂ ਮੈਨੂੰ ਮੈਨੂੰ ਮਾਂ ਨੇ ਮੈਨੂੰ ਬਾਹਰ ਕੱਢ
ਮੇਰੀ ਇੱਕ ਗੱਲ ਸੁਣ ਲਓ ਮਹਾਰਾਜ ਜੀ, ਮਾਂ ਜਦੋਂ ਬੱਚਾ ਕੋਈ ਗਲਤ ਕੰਮ ਕਰੂਗਾ ਤੇ ਮਾਂ ਨੇ ਕੱਢਣੀ ਆ।
ਸਰ, ਇਹਦੇ ਨਾਲ ਲਾਓ ਜਗ੍ਹਾ, ਫੇਰ ਪੰਜਾਹ ਮਾਰੇ ਲਵੋ, ਅਸੀਂ ਵੀ ਕਹਿੰਦੇ ਆ।
ਕਿਉਂ ਲਵੇ?
ਤੇ ਸਾਨੂੰ ਸਰ ਕਹਿ
ਕੌਣ ਲਵੇ? ਕੌਣ ਲਵੇ?
ਦੋ ਮਿੰਟ ਚੁੱਪ ਕਰਿਓ ਸਰ, ਤਿੰਨ ਕਹਿ ਰਹੇ, ਦੋ ਮਿੰਟ, ਦੋ ਮਿੰਟ, ਤਿੰਨ ਗੱਲ ਕਹਿ ਰਹੇ ਜਦੋਂ ਵੱਡਾ
ਜਿਹੜਾ ਘਰੋਂ ਕੱਢ ਸਕਦੀ ਆ। ਤਿੰਨ ਮਹੀਨੇ ਸਰ।
ਨਹੀਂ, ਘਰੋਂ ਕਦੋਂ ਕੱਢਿਆ ਸੀਗਾ?
ਤਿੰਨ ਮਹੀਨੇ ਸਰ ਹੋ ਗਏ।
ਉਹ ਤੈਨੂੰ ਘਰੋਂ ਕੱਢਤਾ?
ਹਾਂ, ਨੰਗੇ ਨਾਲ ਕੱਢਿਆ, ਅੰਡਰਵੇਅਰ ਗੱਲਾਂ ਪਾਇਆ ਸੀ। ਉਹ ਕਹਿੰਦਾ ਉਹ ਵੀ ਲਾ, ਕਹਿੰਦਾ ਮੇਰੇ ਭਰਾ ਨੇ ਲੈ ਕੇ ਤਾਂ ਮੇਰੇ ਲੱਗਦਾ, ਕਹਿੰਦਾ ਮੈਂ ਜੀਜੇ ਲੈ ਕੇ ਤਾਂ ਤਾਂ ਪਾਇਆ, ਤੁਹਾਡੇ ਪੈਸੇ ਰੁਪਈਆ ਨਹੀਂ ਪਾਇਆ।
ਕੋਈ ਹੋਰ ਐਗਰੀ ਨਹੀਂ ਸੀ।
ਤੂੰ ਐਗਰੀ ਸੀਗਾ?
ਹਾਂਜੀ।
ਇਹ ਪਹਿਲਾਂ ਰੱਖੜੀ ਬਣਵਾਉਂਦੇ ਰਹੇ?
ਹਾਂਜੀ।
ਆ ਸੋਲੋ ਮਹਾਰਾਜ ਜੀ, ਪਹਿਲਾਂ ਰੱਖੜੀ ਬਣਵਾਉਂਦੇ ਰਹੇ?
ਭੈਣ ਭਰਾ ਸੀਗੇ।
ਪਹਿਲਾਂ ਭੈਣ ਭਰਾ ਸੀਗੇ। ਅੱਜ ਦੇਖੋ ਕਲਯੁਗ ਦਾ ਜ਼ਮਾਨਾ ਕੀ ਆ ਗਿਆ, ਭੈਣ ਭਰਾ ਤੋਂ ਬਣਨ ਲੱਗ ਗਿਆ ਯਾਰ, ਯਾਰ ਤੋਂ ਬਣਨ ਲੱਗ ਗਿਆ ਖਸਮ। ਉਹ ਯਾਰ, ਸ਼ਰਮ ਆਣੀ ਚਾਹੀਦੀ ਇਸ ਦੇਸ਼ ਦੇ ਵਿੱਚ, ਸ਼ਰਮ ਆਣੀ ਚਾਹੀਦੀ। ਤੁਸੀਂ ਇੱਕ ਗੱਲ ਸੁਣੋ, ਆ ਬੱਚਾ ਦੱਸ ਰਿਹਾ, ਦੱਸੋ ਕੀ ਆਹ ਦੇਸ਼ ਆਹ ਦੇਸ਼?
ਪ੍ਰਧਾਨ ਜੀ, ਪ੍ਰਧਾਨ ਜੀ, ਮੁੱਦਾ ਵਿਆਹ ਦਾ ਅੱਜ ਬੱਚੇ
ਇਹ ਮਹਾਰਾਜ ਜੀ, ਬੱਚਾ ਬੱਚਾ ਐਗਰੀ ਸੀਗਾ, ਦੱਸਦਾ ਪਿਆ ਬੱਚਾ ਐਗਰੀ ਸੀਗਾ। ਹੁਣ ਬੱਚਾ ਹੀ ਉਹਨੂੰ ਲੈ ਕੇ ਚਲ ਗਿਆ। ਮਾਂ ਨੂੰ ਉਸ ਚੀਜ਼ ਦਾ ਵੀ ਤਾਂ ਦੁੱਖ ਹੁੰਦਾ ਹੀ ਆ, ਮਾਂ ਨੂੰ ਤਾਂ ਦੁੱਖ ਹੋਣਾ ਹੀ ਆ। ਜਦੋਂ ਬਮੜਾ ਜਦੋਂ ਬੱਚਾ ਗਲਤ ਕੰਮ ਕਰਦਾ ਪਿਆ ਵਾ ਤੇ ਮਾਂ ਨੇ ਤਾਂ ਆਪਣਾ ਬੱਚਾ ਰੋਕਣਾ ਹੀ ਆ। ਤੂੰ ਜਿੱਥੇ ਉਹ ਗਿਆ ਤੇ ਉੱਥੇ ਉਹ ਵੀ ਗਈ। ਯਾਰ, ਜੇ ਤੂੰ ਪ੍ਰੋਪਰ ਰੱਖਣਾ ਤੇ ਉਹਦੇ ਨਾਮ ਜਾਇਦਾਦ ਕਰ। ਕੋਈ ਕੁੱਤੇ ਦਾ ਬੱਚਾ ਵੀ ਰੱਖਦਾ ਨਾ ਤੇ ਉਹ ਤੇ ਵੀ ਮੰਗਦੇ ਆ, ਤੁਹਾਨੂੰ ਵੀ ਪਤਾ ਵਾ। ਕੋਈ ਕੁੱਤੇ ਦਾ ਬੱਚਾ ਵੀ ਰੱਖਦਾ ਨਾ, ਕੁੱਤੇ ਨੂੰ ਵੀ ਕਹਿੰਦੇ ਕਿ ਮਾਰੇ ਪੂਰੀਆਂ ਸਹੂਲਤਾਂ ਚਾਹੀਦੀਆਂ।
ਭੈਣ ਭਰਾ ਦੀ
ਗੱਲ ਕਰਦੇ ਆ ਨਾ, ਭੈਣ ਭਰਾ ਦੀ ਗੱਲ।
ਹਾਂਜੀ। ਹਾਂਜੀ, ਦੱਸੋ।
ਆ ਸੰਸਾਰ ਕਿੱਦਾਂ ਦਾ ਚੱਲ ਰਿਹਾ?
ਕਿੱਦਾਂ ਦਾ ਚੱਲਦਾ ਕਿੱਦਾਂ ਦਾ ਚੱਲਦਾ?
ਚੱਲ ਰਿਹਾ ਨਾ? ਸਾਰੇ ਭੈਣ ਭਰਾ ਕੇ
ਫੇਰ ਸ਼ਰ- ਸ਼ਰਮ ਆਣੀ ਚਾਹੀਦੀ ਯਾਰ। ਮਹਾਤਮਾ ਰਾਵਣ, ਜੇ ਮਹਾਤਮਾ ਰਾਵਣ ਮਹਾਤਮਾ ਰਾਵਣ ਭੈਣ ਪਿੱਛੇ ਲੜਿਆ ਸੀਗਾ, ਮਹਾਤਮਾ ਰਾਵਣ ਭੈਣ ਪਿੱਛੇ ਲੜਿਆ ਸੀਗਾ ਤੇ ਉਹਦੇ ਪੁਤਲੇ ਜਲਾਏ ਜਾਂਦੇ। ਮਹਾਤਮਾ ਰਾਵਣ ਜੇ ਭੈਣ ਪਿੱਛੇ ਲੜਿਆ ਤੇ ਉਹਦੇ ਪੁਤਲੇ ਜਲਾਏ ਜਾਂਦੇ। ਆਹ ਦੇਖੋ, ਭੈਣ ਬਣਾ ਕੇ ਯਾਰ ਬਣਾ
ਨਹੀਂ, ਜਿੱਦਾਂ ਭਾਜੀ ਉਹ ਕਹਿ ਰਹੇ ਕਿ ਬੱਚਾ ਕਹਿੰਦਾ ਕਿ ਮੇਰੇ ਨਾਲ ਕੁੱਟਮਾਰ ਹੋਈ ਆ।
ਭਾਜੀ, ਮਾਰ ਕੁੱਟ ਮਾਂ ਨੇ ਕਰਨੀ ਹੈ ਜਦੋਂ ਗਲਤ ਕੰਮ ਹੱਥੀਂ ਕਰਵਾਊਗਾ ਤਾਂ।
ਹੂੰ
ਮਾਂ ਨੇ ਤਾਂ ਰੋਕਣਾ ਹੀ ਆ। ਤੁਸੀਂ ਉਸ ਗੱਲ ਨੂੰ ਨਾ ਕੀਤਾ ਜਾਵੇ।
ਮਾਤਾ ਜੀ, ਮੈਂ ਹੌਸਲੇ ਨਾਲ ਗੱਲ ਕਰਦਾ, ਸ਼ਰਮ ਆਣੀ ਚਾਹੀਦੀ ਏਦਾਂ ਦੀ ਗੱਲਾਂ ਕਰਨ ਵਾਲਿਆਂ ਨੂੰ।
ਜਦੋਂ
ਮੈਂ ਮਾਲਕ ਨੂੰ ਮੰਨਣ ਵਾਲਾ, ਮੈਂ ਇਸੀ ਗੱਲ ਦਾ ਕਹਿੰਦਾ, ਸਾਰੇ ਮਾਲਕ ਨੂੰ ਮੈਂ ਮਾਲਕ ਨੂੰ ਮੰਨਣ। ਮੇਰੀ ਗੱਲ ਸੁਣੋ।
ਅਸੀਂ ਮਾਮਾ ਗਿਆ, ਸਾਨੂੰ ਨਾ- ਸਾਰਿਆਂ ਨੇ ਕਿਹਾ ਮਾਮਾ ਕਿਹਾ ਕਰ, ਪਿੱਠ ਪਿੱਛੇ ਕਿਹਾ ਸੀ ਪਿਓ ਕਿਹਾ ਕਰ। ਉਸ ਮਾਈਂਡ ਦਾ ਡਿਪਰੈਸ਼ਨ ਅੱਜ ਤੱਕ ਮੈਂ ਜਿੰਦੀ ਪਈ ਹਾਂ।
ਨਹੀਂ, ਕਿੱਦਾਂ ਕਿੱਦਾਂ ਕੀ ਕਹਿ ਰਹੇ ਤੁਸੀਂ?
ਮੇਰੀ ਮਾਂ ਨੇ ਯਾਰ ਰੱਖਿਆ ਸੀਗਾ ਬਾਹਰ। ਸਾਨੂੰ ਸਾਰੇ ਕਹਿੰਦੇ ਸੀ, ਸਾਰੇ ਸਾਹਮਣੇ ਮਾਮਾ ਕਹਿਣਾ, ਬ- ਦ- ਦਿਮਾਗ ਬਚਪਨ ਦਾ ਸੀਗਾ ਤੇ ਸਾਰੇ ਕਹਿੰਦੇ, ਬਾਅਦ ਚੋਂ ਕਹਿੰਦੇ ਅ, ਪਿੱਠ ਪਿੱਛੇ ਮਾਮਾ ਕਿਹਾ ਕਰ। ਕਿਉਂ? ਅੱਕ ਕੇ ਸਾਰੇ ਦਿਮਾਗ ਮੈਂ ਮਰਨ ਤੇ ਆ ਗਈ ਸੀ। ਮੈਂ ਇਹਨਾਂ ਨੂੰ ਮਿਲੀ ਹੌਲੀ ਹੌਲੀ ਕਰਕੇ ਸਾਡੇ ਚ।
ਨਹੀਂ, ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ, ਰਿਸ਼ਤੇ ਨੂੰ ਬੇਦਾਗ ਕਰਨਾ, ਕਿੱਦਾਂ ਪਹਿਲਾਂ ਭੈਣ ਫਿਰ ਉਹਦੇ ਨਾਲ ਵਿਆਹ ਕਰਾਉਣਾ?
ਨਹੀਂ, ਚਲੋ ਇਹ
ਚੀਜ਼ ਮੰਨਦੇ ਤੁਸੀਂ?
ਮੇਰੇ ਮੰਮਾ ਨੇ ਆਪ
ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ।
ਇਹਦੇ ਮੇਰੇ ਮੈਂ ਦੱਸਦੀ ਆ ਵੀ ਸੋਰੀ।
ਸਵਾਲ ਇਹ ਵੱਡਿਆਂ ਨੇ ਗਲਤੀ ਕਰ ਲਈ, ਬੱਚੇ ਵੀ ਗਲਤੀ ਕਰੂ ਇਹ ਚੀਜ਼ ਨੂੰ।
ਭੈਣ ਭਰਾ ਸੀਗੇ, ਸਾਨੂੰ ਅਸੀਂ ਇੰਨਾ ਸਬੂਤ ਕੀਤਾ ਨਾ, ਸਾਰੇ ਕਹਿੰਦੇ ਕਿ ਇਹਨਾਂ ਨੇ ਵਿਆਹ ਕਰਾਉਣਾ, ਸਾਰੇ ਜੱਗ 'ਚ ਸਾਡੀ ਬਦਨਾਮੀ ਕਰਤੀ। ਫਿਰ ਜੇ ਬਦਨਾਮੀ ਲੈ ਕੇ ਜੀਣਾ ਹੀ ਸੀਗਾ ਹਨਾ, ਤੇ ਫਿਰ ਵਿਆਹ ਹੀ ਕਰਾ ਲੈਂਦੇ, ਸਾਰੀ ਜ਼ਿੰਦਗੀ ਦਾ ਦਾਗ ਤੇ ਲੱਗ ਹੀ ਗਿਆ
ਇਹਨਾਂ ਦਾ ਵਿਆਹ ਹੋਣਾ ਆ, ਠੀਕ ਆ, ਇਹ ਭੈਣ ਭਰਾ ਨਹੀਂ ਹੈਗੇ। ਨਹੀਂ, ਜਦ ਇੱਕ ਦਿਨ ਬਾਰ ਬਾਰ ਕੋਈ ਕੋਸੀ ਜਾਵੇ,
ਮੈਂ ਤਾਂ ਕਹਿੰਦੀ ਵੀ ਕਿਉਂ ਏਦਾਂ ਕੀਤਾ?
ਚੁੱਪ ਰਹਿ, ਪਹਿਲਾਂ ਬੋਲਣ ਦੇ ਕੁੜੀ ਨੂੰ।
ਕਿਉਂ ਜ਼ਿਆਦਾ ਸਾਰੇ ਸਾਬਤ ਕਰਦੇ ਸੀ ਕਿ ਅਸੀਂ
ਜਿੱਦਾਂ ਉਹ ਕਹਿ ਰਿਹਾ ਪ੍ਰੋਪਰਟੀ ਨਾਲ ਨਾ ਕਰਾ ਲਓ।
ਪ੍ਰੋਪਰਟੀ ਦਾ ਜਿੱਦਾਂ ਉਹ ਕਹਿ ਰਹੇ ਕਿ ਪ੍ਰੋ
ਅਸੀਂ ਪਹਿਲੇ ਬੱਚੇ ਨੂੰ
ਜਦ ਜਦ ਉਹ ਕਹਿ ਰਹੇ ਆ ਕਿ ਤੈਨੂੰ ਵੱਡੇ ਹੋ ਕੇ ਉਹਨਾਂ ਨੇ ਕਿਸੇ ਨੇ ਨਹੀਂ ਪੁੱਛਣਾ, ਤੇ ਮੈਨੂੰ ਛੋਟੇ ਨੂੰ ਕੌਣ ਪੁੱਛਦਾ ਪਿਆ? ਮੈਨੂੰ ਨੰਗਾ ਕਰਕੇ ਕੱਢਦੇ ਪਏ, ਇਹ ਪੁੱਛਦੇ ਪਏ ਮੈਨੂੰ। ਮੇਰੇ ਮੇਰੇ ਮਾਮੇ ਨੂੰ ਸੱਦਿਆ, ਮੈਂ ਨੰਗਾ ਮੈਨੂੰ ਨੰਗਾ ਕਰਕੇ ਮੈਨੂੰ ਮਾਰਿਆ, ਮੈਨੂੰ ਘਰੋਂ ਕੱਢਿਆ। ਪਰ ਸਿਆਲ ਦੇ ਵਿੱਚ ਕਹਿੰਦੇ ਕਿ ਸਾਰੇ ਕੱਪੜੇ ਮੇਰੇ ਆ, ਜੇ ਤੂੰ ਉੱਧਰ ਜਾਣਾ ਤਾਂ ਨੰਗਾ ਹੋ ਕੇ ਜਾ।
ਗੱਲ ਮੈਂ ਤਾਂ ਨਹੀਂ ਬੋਲਦੇ ਵੀ ਅਸੀਂ ਗਲਤੀਆਂ ਇਹਨਾਂ ਦੀਆਂ, ਸਾਰੀਆਂ ਗਲਤੀਆਂ ਦਾ ਇਲਜ਼ਾਮ ਇੱਕ ਬੱਚਾ ਭੁਗਤੇ ਕਿਉਂ? ਫਿਰ ਮੈਂ ਤੇ ਆਪਣੀ ਖੁਸ਼ੀ ਲਈ ਜ਼ਿੰਦਗੀ ਜੀ।
ਜਦ ਜਦ ਮੈਂ ਜਦ ਮੈਂ ਰਾਜੀ ਹਾਂ ਫਿਰ ਇਹਨੂੰ
ਉਹਨਾਂ ਮੁੰਡੇ ਨੂੰ ਕੁੜੀ ਦੇ ਇੱਕ ਬਿਆਨ ਹੋਰ ਲਵੋ। ਭੈਣ ਭਰਾ ਦਾ ਰਿਸ਼ਤਾ ਤੁਹਾਨੂੰ ਖੁਦ ਪਤਾ ਲੱਗ ਜਾਏਗਾ, ਉਹਨਾਂ ਗੱਲ ਕਰੋ ਪਲੀਜ਼। ਤੁਸੀਂ ਇੱਕ ਵਾਰੀ ਬੋਡੀ ਕੁੜੀ ਦੀ ਨਾਲ ਗੱਲ ਕਰੋ, ਠੀਕ ਆ? ਉਹ ਤੁਹਾਨੂੰ ਖੁਦ ਦੱਸ।
ਨਹੀਂ ਨਹੀਂ, ਕਾਹਦੇ ਵਾਸਤੇ? ਨਹੀਂ, ਉਹ
ਇਹ ਭੈਣ ਭਰਾ ਦਾ ਰਿਸ਼ਤਾ ਘਰ 'ਚ ਸ਼ੁਰੂ ਹੋਇਆ ਵਾ। ਪਹਿਲੇ ਮਾਂ ਨੇ ਕੀਤਾ, ਬਾਅਦ 'ਚ ਧੀ ਨੇ ਕਰ।
ਕਿ ਮਾਂ ਨੇ ਕੀ ਕੀਤਾ?
ਉਹ ਕੁੜੀ ਨੂੰ ਬਿਆਨ ਪੁੱਛੋ ਉਹਦੇ।
ਮਤਲਬ ਜਿਹਨੂੰ ਗੱਲ ਦਾ ਨਹੀਂ ਪਤਾ।
ਕੁੜੀ ਨੂੰ ਸਭ ਕੁਝ ਪਤਾ।
ਸੋ ਲਗਾਤਾਰ ਤਸਵੀਰਾਂ ਤੁਹਾਨੂੰ ਥਾਣਾ ਡਿਵੀਜ਼ਨ ਨੰਬਰ ਪੰਜ ਦੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਦੋਨੋਂ ਧਿਰਾਂ ਦੇ ਜਿਹੜੇ ਪੱਖ ਤੁਹਾਡੇ ਤੱਕ ਜਨਤਕ ਕੀਤੇ ਗਏ ਆ ਔਰ police ਥਾਣੇ ਦੇ ਵਿੱਚ ਕਾਫੀ ਜਿਹੜਾ ਭਾਰੀ ਹੰਗਾਮਾ ਜਿਹੜਾ ਹੋਇਆ ਔਰ ਅੰਦਰ ਜਿਹੜੇ ਕੁੱਟਮਾਰ ਦੇ ਵੀ ਦੋਸ਼ ਆ ਜਿਹੜੇ ਲੱਗੇ ਆ ਕਿ ਜਿਹੜੀ ਕੁੱਟਮਾਰ।